ਨਹੀਂ ਫੋਨ ਲਾਵਾਂਗੇ ਇਹਨਾਂ ਨੂੰ। ਵੇਖ ਲਓ।
ਹਾਂ।
ਹੁਣ ਇਹ ਜੇ ਗਿਆ, ਕਹਿੰਦੇ ਘਰੇ ਸੀਗੇ। ਹਾਂ।
ਹਾਂ, ਸੁਣਾ।
ਕੁਰਸੀਆਂ ਲੈ ਜਾਂ ਇਹਨਾਂ
ਲਿਆਉਣੇ ਜਾ ਪੁੱਤ ਬਾਹਰ ਕੁਰਸੀ।
ਵੇਖ ਲਓ ਮਾਂ, ਮਾਂ ਬਾਬੇ 2 ਸਾਲਾਂ ਬਾਅਦ
ਨੂੰ ਚਾਹ ਪਾਣੀ ਪਿਆ।
ਚਲੋ ਘਰ ਨੂੰ ਚੱਲ ਗਏ ਪੁੱਤ।
ਘਰੇ ਆਈ ਆ। ਨਹੀਂ ਮਾਤਾ, ਕੋਈ ਗੱਲ ਨਹੀਂ, ਆਪਾਂ ਆਉਂਦੇ ਆ, ਘਰੇ ਆਉਂਦੇ ਆ।
ਹੈਂ?
ਹਾਂ, 2 ਸਾਲਾਂ ਬਾਅਦ ਮਾਂ ਅੱਜ ਘਰੇ ਆਈ ਆ, ਸਾਡੇ ਕੋਲ ਆਸ਼ਰਮ ਦੇ ਵਿੱਚ ਸੀਗੀ।
ਵੀਰ ਨੂੰ ਲੈ ਜਾ।
ਕੋਈ ਨਹੀਂ, ਲੈ ਜਾਣੇ।
ਹਾਂ, ਨਹੀਂ ਨਹੀਂ, ਕੋਈ ਨੀ ਮਾਤਾ, ਮੈਂ ਚੱਲ ਜੂੰਗਾ, ਕੋਈ ਗੱਲ ਨਹੀਂ, ਚਾਹ ਪਾਣੀ ਆਪਾਂ ਪੀਵਾਂਗੇ। ਤੂੰ ਰੋਣਾ ਮੇਰੀ ਮਾਂ, ਠੀਕ ਆ?
ਨਹੀਂ।
ਅੱਜ ਤੇਰਾ ਕਰਕੇ ਜਾਵਾਂਗੇ ਹਿਲਾ, ਠੀਕ ਆ?
ਨਹੀਂ, ਆ ਜਾ ਉਧਰ, ਮੈਂ
ਹਾਂ,
ਨਹੀਂ, ਉੱਥੇ ਬਹਿਨੇ ਆ।
ਕੋਈ ਨਹੀਂ ਵੇਖੀ।
ਮੈਂ ਭੈਣ ਮਾਤਾ ਬੈਨੇ ਆ, ਕੋਈ ਗੱਲ ਨਹੀਂ, ਇੱਥੇ ਕੁੜੀ ਨੂੰ ਪਰਿਵਾਰ ਵਾਲਿਆਂ ਨੂੰ ਸੱਦੀਏ, ਆਉਂਦੇ ਆ, ਗੱਲਬਾਤ ਕਰਦੇ ਆ, ਸਰਪੰਚ ਨੂੰ ਸੱਦਾਂਗੇ, ਆਪੇ ਫੋਨ ਲਾਉਣਗੇ ਇਹਨੂੰ।
ਹਾਂ, ਕੋਈ ਨੀ।
ਭਾਈ, ਕੀ ਹਾਲ ਆ? ਕਿੱਥੇ ਆ? ਤਾਂ ਬਾਬੇ ਆਏ ਮਾਤਾ ਨੂੰ ਲੈ ਕੇ।
ਤੇ ਘਰ ਆ।
ਬਾਬੇ ਆਏ ਮਾਤਾ ਨੂੰ ਲੈ ਕੇ ਘਰੇ।
ਮੇਰੀ ਗੱਲ ਕਰੇ।
ਆਹ ਕਰੀਂ ਗੱਲ ਇੱਕ ਮਿੰਟ।
ਹੈਲੋ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਆ ਬਾਈ ਜੀ, ਕਿੱਥੇ ਜੇ
ਕੰਮ ਤੇ
ਤੇ ਕਦੋਂ ਕੁ ਆਉਣਾ ਜੀ?
ਲੱਗ ਜਾਣਾ ਟਾਈਮ 2-3 ਘੰਟੇ।
ਬਾਬੇ 2-3 ਘੰਟੇ, 6 ਵਜੇ ਤੇ ਟਾਈਮ ਡਿਊਟੀ ਖਤਮ ਹੋ ਜਾਂਦੀ ਆ।
ਤੁਹਾਡਾ ਕੰਮ ਬਾਬੇ ਠੇਕੇ ਦਾ ਹੁੰਦਾ ਵਾ।
ਬਾਬੇ ਤੁਸੀਂ ਹੁਣੇ ਤੇ ਘਰੇ ਸੀ ਅੱਧਾ ਘੰਟਾ ਪਹਿਲਾਂ।
ਹਾਂਜੀ।
ਅੱਧਾ ਪੌਣਾ ਘੰਟਾ ਪਹਿਲਾਂ ਤੇ ਘਰੇ ਸੀ ਤੁਸੀਂ।
ਕਿਹਨੇ ਕਿਹਾ ਤੁਹਾਨੂੰ?
ਪਤਾ ਲੱਗ ਹੀ ਜਾਂਦਾ ਹੁੰਦਾ ਵਾ।
ਨਹੀਂ, ਕਿਹੜੇ ਬੰਦੇ ਨੇ ਕਿਹਾ ਮੈਨੂੰ ਇਹ ਦੱਸੋ ਪਹਿਲਾਂ।
ਮੈਂ ਕਹਿ ਦਾ ਨਹੀਂ ਪਤਾ ਮੈਨੂੰ ਇਹ ਆ ਕਿ ਬਈ ਮੈਂ ਯਾਰ ਮੈਂ
ਨਹੀਂ ਨਹੀਂ, ਤੁਸੀਂ ਬਾਈ ਬਾਈ ਜਿਹੜੇ ਹਾਲਾਤ ਤੇ ਕਹਿ ਤਾ ਤੁਸੀਂ ਮੈਂ
ਇਹ ਬਹਿਸ ਦਾ
ਬਾਈ ਜੀ ਮੇਰੇ ਨਾਲ ਬਹਿਸ ਨਾ,
ਜਿਹਦੇ ਘਰ ਮੈਂ ਮੇਰੀ ਗੱਲ,
ਬਹਿਸ
ਤੇਰੀ ਮਾਂ ਨੂੰ ਮੈਂ ਘਰੇ।
ਜਿਹਦੇ ਘਰ ਕੰਮ ਕਰਦੇ ਉਹਨਾਂ ਗੱਲ ਕਰਾਵਾਂ ਵੀ ਮੈਂ ਕਿੱਥੇ ਆਇਆ ਟਾਈਮ ਤੇ।
ਚੱਲ ਕਿੱਥੇ ਆ ਤੂੰ ਉੱਥੇ?
ਚੱਲ ਆ।
ਚੱਲ ਮੈਂ ਉੱਥੇ ਆ ਜਾ ਫਿਰ ਲੈ ਕੇ ਮਾਤਾ ਨੂੰ।
ਆ ਜਾਓ, ਆ ਜਾਓ, ਇੱਥੇ ਆ ਜਾਓ।
ਕਿ ਇੱਥੇ ਕਿੱਥੇ ਕਿੱਥੇ ਜੇ?
ਕਿੱਥੇ ਕਿੱਥੇ ਆ?
ਮੈਂ ਕਿੱਦਾਂ ਦੱਸ ਦਿੱਤਾ ਤੁਸੀਂ ਨਹੀਂ ਮੈਨੂੰ, ਮੈਂ ਤਾਂ ਇਲਜ਼ਾਮ ਲਾਤਾ ਹੁੰਦਾ, ਇਲਜ਼ਾਮ ਲਾਤਾ, ਤੁਸੀਂ ਕਿੱਦਾਂ ਕਹਿੰਦੇ ਵੀ ਇੱਥੇ?
ਬਾਈ ਜੀ ਮੈਂ ਤੇਰੇ ਘਰੇ ਆਇਆ ਵਾਂ ਤੇ ਠੀਕ ਆ, ਤੇਰੇ ਘਰੇ ਆਇਆ, ਤੈਨੂੰ ਇਹੋ ਕਹਿਤਾ
ਜਾਮ ਕਾਹਦਾ ਵਾ? ਜਾਮ ਕਾਹਦਾ?
ਨਹੀਂ, ਗਲੀ ਦੇ ਵਿੱਚ ਗਲੀ ਦੇ ਚਾਰ ਫੁੱਟ,
ਵੀ ਇਲਜ਼ਾਮ ਕਾਹਦਾ ਲਾਤਾ ਤੇਰੇ ਤੇ? ਦੱਸ, ਕੋਈ ਚੋਰੀ ਦਾ ਇਲਜ਼ਾਮ ਲਾਤਾ?
ਇੱਕ ਵਾਰ ਘਰ ਆ ਤੂੰ ਤੈਨੂੰ ਮੰਜੀ
ਗਲੀ ਦੇ ਵਿੱਚ ਚਾਰ ਫੁੱਟ ਕੈਮਰੇ ਲੱਗੇ ਆ, ਤੁਸੀਂ ਦੇਖੋ ਵੀ ਕਿੱਥੇ ਆ, ਵੇਖਦਾ ਕਿੱਥੇ ਤੂੰ।
ਬਾਈ ਜੀ ਕੋਈ ਗੱਲ ਨਹੀਂ, ਅਸੀਂ ਤੇਰੇ ਘਰੇ ਆਏ ਆ, ਮੇਰਾ ਭਰਾ, ਠੀਕ ਆ।
ਨਹੀਂ ਨਹੀਂ, ਮੈਂ ਬਾਬਾ ਜੀ ਇਹ ਗੱਲ ਕਲੀਅਰ ਕਰੋ ਪਹਿਲਾਂ ਤੁਸੀਂ ਤਾਂ ਹੁਣੇ ਇਲਜ਼ਾਮ ਲਾਈ ਜਾਂਦੇ ਮੇਰੇ ਤੇ।
ਯਾਰ ਤੇਰੀ ਮਾਂ ਯਾਰ ਆਸ਼ਰਮਾਂ 'ਚ ਫਿਰਦੀ, ਕਿੱਡੀ ਕਿ ਫਿਰ ਜ਼ਬਾਨ ਆਪਣੀ ਯਾਰ, ਹੱਦ ਹੋ ਗਈ ਤੇਰੀ। ਬਹੁਤ ਤੂੰ ਚੰਗਾ ਭਲਾ ਮੈਂ ਤੇਰੇ ਤੇ ਇਲਜ਼ਾਮ ਲੱਗ ਗਿਆ ਤੇਰੇ ਤੇ।
ਆਸਰਾ ਮੈਂ ਕਮਾਈ ਕਿੰਨੀ ਕੀਤੀ, ਕਿੰਨੀ ਕਿੰਨੀ ਕਮਾਈ ਕੀਤੀ, ਮੈਨੂੰ ਦੱਸੋ ਪਹਿਲਾਂ ਤੁਸੀਂ।
ਮੈਂ ਕਿਹਾ ਆ ਜਾਓ, ਕੋਈ ਨਹੀਂ, ਬਹਿ ਕੇ ਗੱਲ ਕਰ ਲਾਂਗੇ।
ਯਾਰ ਹੱਦ ਆ ਤੇਰੇ ਵਾਲੀ ਯਾਰ, ਤੇਰੇ ਘਰੇ ਆਏ ਆ ਯਾਰ।
ਹੈਂ?
ਇਹਦੀ
ਮੈਂ ਕਿਹਾ ਮੈਂ
ਜਦੋਂ ਤਾਂ ਮੈਂ ਕਿਹਾ ਤੁਸੀਂ ਸਵੇਰੇ ਫੋਨ ਕਰਕੇ ਆਉਂਦੇ, ਮੈਂ ਆ ਜਾਂਦਾ ਕੰਮ।
ਫੁੱਲ ਬੇਇੱਜ਼ਤੀ ਕਰੋ।
ਮੈਂ ਬਈ ਤੈਨੂੰ ਫੋਨ ਲਾਇਆ 6 ਮਹੀਨੇ ਹੋ ਗਏ ਆ, ਲਾਇਆ ਸੀ ਨਾ ਫੋਨ?
ਬਾਬਾ ਲਿਆਓ ਮੈਂ
ਮੈਂ ਤੈਨੂੰ ਕਿਹਾ ਵੀ ਤੇਰੀ ਮਾਂ ਮੇਰੇ ਕੋਲ ਆਸ਼ਰਮ ਦੇ ਵਿੱਚ ਆ, ਮੇਰਾ ਭਰਾ ਆਣ ਕੇ ਲੈ ਜਾ। ਤੂੰ ਕੀ ਕਿਹਾ ਸੀ? ਮੇਰੇ ਕੋਲ ਟਾਈਮ ਨਹੀਂ ਹੈਗਾ। ਕਿਹਾ ਸੀ ਨਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ।
ਤੇ ਸਵੇਰੇ ਤੁਸੀਂ ਫੋਨ ਕਰਦੇ ਸਵਾਸਤੇ।
ਬਈ ਜਦੋਂ ਤੇਰੇ ਕੋਲ ਟਾਈਮ ਹੀ ਨਹੀਂ ਹੈਗਾ ਤੇ ਤੈਨੂੰ ਮੈਂ ਫੋਨ ਲਾ ਕੇ ਕਹਿ ਕਰਨਾ ਕੀ ਸੀ ਫਿਰ? ਫੋਨ ਕੱਟ ਗਿਆ। ਆਹ ਵੇਖ ਲਓ, ਆਹ ਕਰਤੂਤ ਇਹਦੀ।
ਤੂੰ ਕਰ ਵੇ ਅੱਗੇ ਵੀ ਇਹਨੇ ਏਦਾਂ ਇਹਦੀ ਕਾਸ਼ ਮਾਂਜੀ ਲਾਉਣੀ ਅੱਜ ਵੇਖੀ ਜਾਊਗਾ ਪਾਊ।
ਠੀਕ ਆ, ਮੈਂ ਇੱਥੇ ਲਿਆਉਣਾ ਮਾਤਾ ਤੇ ਕੰਪਲੇਂਟ ਦੇਣਾ ਲਿਆਉਣਾ ਇੱਥੇ ਮੈਂ ਪੁਲਿਸ ਫਿਰ। ਹਾਂ, ਮੈਂ ਪੁਲਿਸ ਸੱਦਣਾ ਫਿਰ ਇੱਥੇ, ਜੇ ਨਹੀਂ ਨਾ ਹੁੰਦਾ ਵੀਰ ਉਹਨੂੰ ਕਹਿ ਜਾਂ ਤੇ ਆ ਜਾ, ਜਾਂ ਮੈਂ ਪੁਲਿਸ ਸੱਦ ਕੇ ਫਿਰ ਮੈਂ ਸਰਪੰਚ ਨੂੰ ਕਹਿ ਕੇ ਲੈ ਕੇ ਆਉਂਗਾ।
ਇਹਨੂੰ ਹੱਥ ਜ਼ਰੂਰ ਖੜਾ। ਉਸ ਹੱਥ ਲਾ ਕਰਾਂਗਾ, ਜ਼ਰੂਰ ਮਾਂਜੀ ਲਾਉਣੀ ਹੈ ਜੀ।
ਆਹੋ
ਦਾ ਬੋਲਣ ਦੇ ਮੈਨੂੰ ਲੱਗਦਾ ਇਹਨੇ ਲਵਾ ਹੀ ਲੈਣੀ ਇਹਦੇ।
ਹਾਂ।
ਠੀਕ ਆ ਨਾ।
ਹੁਣ ਆਏ ਆ ਤੇ ਘਰੇ ਆ ਤੂੰ।
ਤਾਂ ਗੱਲ ਤਾਂ ਕਰੇ ਆਣਗੇ ਫਿਰ ਕੀ ਇਹਦੇ ਚ ਕੀ ਆਉਣਾ ਤਾਂ ਬਣਦਾ ਹੀ ਆ, ਆਉਣ ਦਾ ਫਰਜ਼ ਤਾਂ ਬਣਦਾ।
ਆਹੋ, ਗੱਲ ਕਰੇ ਕੋਈ ਨਹੀਂ
ਬਹਾਨਾ ਲਾਤਾ ਲੈ ਵੀਰ, ਤੂੰ ਇਲਜ਼ਾਮ ਲਾ, ਮੈਂ ਕੀ ਉਹਦੇ ਚੋਰੀ ਦਾ ਇਲਜ਼ਾਮ ਲਾਤਾ ਉਹਦੇ ਤੇ? ਤੇ ਤੇਰਾ ਫਰਜ਼ ਬਣਦਾ ਹੈ, ਕਹਿੰਦਾ ਫੋਨ ਲਾ ਕੇ ਆਉਂਦਾ। ਬਈ ਫਰਜ਼ ਉਹਦਾ ਬਣਦਾ ਵੀ ਉਹ ਆਣ ਕੇ ਮਾਤਾ ਕੋਲ ਨੂੰ ਮੇਰੇ ਕੋਲੋਂ ਲੈ ਕੇ ਜਾਂਦਾ। ਹੋਰ ਬਾਈ ਜੀ, ਠੀਕ ਠਾਕ ਜੇ? ਹਾਂਜੀ, ਬਸ ਮੇਰਾ ਚੜ੍ਹਦੀ ਕਲਾ ਵੀਰੇ।
ਤੁਸੀਂ ਸੁਣਾਓ।
ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਤੂੰ ਵੇ ਤੂੰ ਲਾ ਹੁਣ ਫੋਨ ਵੇ ਤੈਨੂੰ
ਹਾਂ, ਆ ਫੋਨ ਲਾਇਆ ਬਈ, ਫੋਨ ਕੱਟ ਗਿਆ।
ਉਹਨੇ ਚੁੱਕਣਾ ਨਹੀਂ ਕਿਸੇ ਦਾ।
ਉਹ ਨੀ ਫੋਨ ਚੁੱਕਦਾ।
ਚੁੱਕਣਾ ਨਹੀਂ ਉਹਨਾਂ ਕਾ ਛਿੱਤਰ ਖਾਣੇ ਤੇ ਆ ਜਾ।
ਨਹੀਂ ਬਈ, ਫਿਰ ਜੇ ਚੁੱਕਦਾ ਨਹੀਂ, ਫਿਰ ਦੂਜੀ ਤਰ੍ਹਾਂ ਫਿਰ ਲੈ ਆਵਾਂਗੇ ਫਿਰ, ਹੋਰ ਕੀ ਫਿਰ।
ਜੇ ਨਹੀਂ ਖਾਣੇ, ਜੇ ਖਾਣੇ ਆ ਤੇ ਵੇਖ ਲਾ।
ਨਹੀਂ ਤਾਂ ਆਉਣ ਚ ਕੀ
6 ਮਹੀਨੇ ਹੋ ਗਏ ਵੀਰੇ, ਮੇਰੇ ਕੋਲ ਸੀ ਮਾਂ ਏ। ਮੈਂ 20 ਜੁਲਾਈ ਨੂੰ ਫੋਨ ਕੀਤਾ ਇਸ ਬੰਦੇ ਨੂੰ ਕਿ ਬਾਈ ਤੇਰੀ ਮਾਂ ਮੇਰੇ ਕੋਲ ਹੀ ਆਸ਼ਰਮ ਦੇ ਵਿੱਚ ਹੀ
ਪਤਾ?
ਉਹਨਾਂ ਪਹਿਲਾਂ ਵੀਡੀਓ ਆਈ।
ਤੇ ਤੂੰ ਆਣ ਕੇ ਲੈ ਜਾ। ਮੈਂ ਵੀਡੀਓ ਬਾਅਦ ਚ ਪਾਈ ਆ ਬਾਈ, ਬਾਅਦ ਚ ਪਾਈ ਚੌਥੇ ਪੰਜਵੇਂ ਦਿਨ, ਜਦੋਂ ਲੈਣ ਨਹੀਂ ਆਇਆ। ਠੀਕ ਹੈ ਜੀ, ਮੈਨੂੰ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਨਹੀਂ ਲੈਣ ਆਉਣਾ।
ਬਹਿ ਜਾ ਵੀਰ।
ਉਹਨੇ ਨੀ।
ਨਹੀਂ ਨਹੀਂ, ਉਹਨੇ ਨੇ ਵੀਡੀਓ ਦੇ
ਹਾਂ,
ਚਾਹ ਬਣਾਈ ਹੈ ਬਾਬਾ ਜੀ?
ਚਲੋ ਧੰਨਵਾਦ ਬਾਈ ਜੀ ਤੁਹਾਡਾ।
ਨਹੀਂ ਬਣਾਉਣੀ।
ਹੁਣ ਵੇਖ ਲਓ ਵੀਰੇ, ਮੈਂ ਘਰੇ ਆਇਆ ਵਾਂ, ਠੀਕ ਹੈ ਜੀ, ਆਣ ਕੇ ਬੰਦਾ ਮਾਫੀ ਮੰਗ ਲੈਂਦਾ, ਗਲਤੀ ਮੰਨ ਲੈਂਦਾ ਯਾਰ, ਸਗੀ ਮਾਂ ਵਾਂ ਯਾਰ। ਮੈਂ ਉਹਨੂੰ ਫੋਨ ਤੇ ਕਿਹਾ, ਮੈਂ ਕਿਹਾ ਬਈ ਤੇਰੀ ਮਾਂ ਵਾ, ਚੱਲ ਗਲਤੀ ਹੋ ਜਾਂਦੀ ਆ, ਮੇਰੀ ਮਾਂ ਵੀ ਮੇਰੇ ਨਾਲ ਲੜਦੀ ਆ, ਚੁੱਪ ਕਰਕੇ ਤੂੰ ਆਣ ਕੇ ਲੈ ਜਾ।
ਕੰਮ
ਫੋਨ ਚੁੱਕੇ
ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ।
ਹੈ ਸਕਦੇ ਕੰਮ ਤੇ ਕਿਹਦੇ ਗਿਆ ਹੋਣਾ?
ਹਾਂਜੀ।
ਪਤਾ ਨਹੀਂ ਨਾ ਕਿੱਥੇ ਆ ਮੇਰੇ।
ਪਤਾ ਨਹੀਂ ਕਿੱਥੇ ਗਿਆ ਵਾ।
ਕੰਮ ਤੇ ਨਹੀਂ ਗਿਆ, ਕੰਮ ਤੇ ਨਹੀਂ ਗਿਆ, ਇੱਥੋਂ ਘਰੋਂ ਗਿਆ ਹੁਣੇ ਥੋੜਾ ਚਿਰ ਹੋਇਆ, ਘਰੋਂ ਹੀ ਨਿਕਲਿਆ ਵਾ।
ਮੈਂ ਕਿਹਾ ਜਿੱਥੇ ਹੈਗਾ ਤੂੰ, ਮੈਂ ਉੱਥੇ ਆ ਜਾਨਾ। ਕਹਿੰਦਾ ਮੈਂ ਐਡਰੈਸ ਕਿਉਂ ਦੱਸਾਂ?
ਤੂੰ ਫੋਨ ਪਹਿਲੋਂ ਕੀਤਾ ਸੀ?
ਨਹੀਂ ਨਹੀਂ, ਫੋਨ ਨਹੀਂ ਕੀਤਾ ਉਹਨੇ।
ਤਾਂਹੀਓ ਤਾਂ ਅਸੀਂ ਫੋਨ ਨਹੀਂ ਕੀਤਾ ਕਿ ਘਰ ਤੱਕ।
ਬਾਈ ਜੀ 2 ਸਾਲ ਤੋਂ ਆਸ਼ਰਮਾਂ ਚ ਆ ਵਿਚਾਰੀ ਧੱਕੇ ਖਾਣ ਡਈ। ਕੱਲ ਪਰਸੋਂ ਦੀ ਇੰਨਾ ਜ਼ਿਆਦਾ ਰੋਣ ਡਈ ਹੈ ਨਾ ਮਾਂ ਮੇਰੀ, ਮੈਂ ਵੀਡੀਓ ਵੀ ਬਣਾਈਆਂ ਵਾ ਵੀ ਇੰਨਾ ਜ਼ਿਆਦਾ ਰੋਣ ਡਈ, ਕਹਿੰਦੀ ਪੁੱਤ ਜਾਂ ਤੇ ਮੈਨੂੰ ਛੱਡਿਆ, ਨਹੀਂ ਤੇ ਮੈਂ ਇੱਥੇ ਮਰ ਮੁਰ ਜਾਣਾ। ਰੋਟੀ ਵਿਚਾਰੀ ਆਉਣੀ ਉਹ ਖਾਣ ਡਈ ਚੰਗੀ ਤਰ੍ਹਾਂ।
ਮੇਰਾ ਜੀ ਨਹੀਂ ਕਰਦਾ ਧੱਕੇ ਖਾਣ ਨੂੰ, ਪਰ ਮੈਂ ਇਸੇ ਕਰਕੇ ਜਾਣਾ।
ਪੰਚ ਦਾ ਨੰਬਰ ਦੇ।
ਆ ਸਰਪੰਚ ਸਾਹਿਬ ਨੂੰ ਸੱਦੀ ਆਪਾਂ, ਸਰਪੰਚ ਦਾ ਨੰਬਰ ਹੈਗਾ ਮੇਰੇ ਕੋਲ।
ਕੀ ਹਾਲ ਸਰਪੰਚ ਸਾਹਿਬ? ਕਿੱਥੇ ਘਰ ਜੇ? ਤੇ 2 ਕੁ ਮਿੰਟ ਆਓਗੇ ਇੱਧਰ ਮੇਰੇ ਘਰ ਵੱਲ ਨੂੰ? ਆਹ ਕੰਮ ਹੀ ਥੋੜਾ ਜਾਓ ਇੱਧਰ ਨੂੰ।
ਚੱਲ ਵਧਾਈ ਹੋਵੇ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਤੁਹਾਨੂੰ ਵਧਾਈਆਂ ਜੀ।
ਠੀਕ।
ਕੀ ਗੱਲ ਜੇ ਹੋਇਆ ਨੀ? ਠੀਕ ਹੈ, ਦੇਖੋ
ਨਹੀਂ।
ਬਹਿ ਜਾ, ਬਹਿ ਜਾ ਵੀਰ।
ਹੋਇਆ ਹੋਇਆ ਕੁੜੀ ਬੁੱਢੇ ਬਾਰੇ ਨਾ।
ਅਸੀਂ ਸਰਪੰਚ ਸਾਹਿਬ ਜੀ ਆਏ ਹਾਂ ਤਰਨ ਤਾਰਨ ਤੋਂ, ਹਰੀਕੇ ਪੱਤਨ ਤੋਂ ਆਏ ਹਾਂ। ਆਪਣਾ ਨਾ ਅਨਾਥ ਆਸ਼ਰਮ ਆ। ਪਹਿਲਾਂ ਤੇ ਮਾਤਾ ਇੱਥੇ ਸੀਗੀ, ਲੱਦੇ ਮੁੰਡੇ ਸੀ ਆਸ਼ਰਮ ਦੇ ਵਿੱਚ। ਉਸ ਤੋਂ ਬਾਅਦ ਚੱਲ ਮੈਂ ਵੀ ਆਪਣੇ ਕੋਲ ਲੈ ਆਇਆ, ਠੀਕ ਹੈ ਜੀ, ਵੀ ਮੇਰਾ ਮੋਹ ਤੇ ਪੈ ਗਿਆ, ਮੈਂ ਆਪਣੇ ਕੋਲ ਲੈ ਗਿਆ। ਠੀਕ ਹੈ ਜੀ, ਬਈ 6 ਮਹੀਨੇ ਹੋ ਗਏ ਮੇਰੇ ਕੋਲ ਗਈ ਨੂੰ ਮਾਤਾ ਨੂੰ। ਮੈਂ ਉਸੇ ਟਾਈਮ ਜਦੋਂ ਮਾਤਾ ਇੱਕ ਦਿਨ ਹੇਰਵਾ ਜਿਹਾ ਕਰੇ ਵੀ ਪੁੱਤ ਮੇਰਾ ਜੀ ਨਹੀਂ ਲੱਗਦਾ, ਤੇ ਮੈਂ ਮਾਤਾ ਜੀ ਦੇ ਮੁੰਡੇ ਦਾ ਨਾ ਏਦਾਂ ਆਸ਼ਰਮ ਵਾਲਿਆਂ ਤੋਂ ਨੰਬਰ ਲਿਆ ਵੀ ਬਈ ਜੀ ਵੀ ਏਦਾਂ ਵੀ ਤੁਹਾਡੀ ਮਾਂ ਕਿੱਥੇ ਆ, ਪੁੱਛਿਆ। ਉਹ ਕਹਿੰਦਾ ਵੀਰ ਮੈਨੂੰ ਨਹੀਂ ਪਤਾ ਕਿੱਥੇ ਆ। ਮੈਂ ਕਿਹਾ ਬਈ ਜੀ ਤੁਹਾਡੀ ਮਾਂ ਮੇਰੇ ਕੋਲ ਆ, ਮਰਹਾਣਾ ਸਾਡਾ ਪਿੰਡ ਵਾ, ਅਨਾਥ ਆਸ਼ਰਮ ਆ, ਤੇ ਮੇਰਾ ਵੀਰ ਤੂੰ ਆਣ ਕੇ ਤੂੰ ਲੈ ਜਾ। ਕਹਿੰਦਾ ਬਾਈ ਜੀ ਮੈਂ ਨਹੀਂ ਲਿਆ ਆ ਸਕਦਾ, ਮੇਰਾ ਟਾਈਮ ਨਹੀਂ ਹੈਗਾ। ਮੈਂ ਕਿਹਾ ਵੀਰੇ ਤੇਰੀ ਮਾਂ ਵਾ, ਤੂੰ ਆਣ ਕੇ ਲੈ ਜਾ ਯਾਰ। ਕਹਿੰਦਾ ਮੈਂ ਨਹੀਂ ਆ ਸਕਦਾ। ਹੁਣ ਬਾਈ ਜੀ 6 ਮਹੀਨੇ ਹੋ ਗਏ ਆ, ਨਾ ਤੇ ਉਹਨੇ ਕਦੀ ਫੋਨ ਕੀਤਾ। ਇਹ ਵਿਚਾਰੀ ਰੋ ਰੋ ਕੇ ਕਮਲੀ ਹੋ ਗਈ ਆ, 3 ਦਿਨ ਹੋ ਗਏ ਰੋਈ ਜਾ ਰਹੀ ਹੈ ਵਿਚਾਰੀ, ਨਾ ਚੰਗੀ ਤਰ੍ਹਾਂ ਰੋਟੀ ਖਾਣ ਡਈ, ਨਾ ਪਾਣੀ ਪੀਣ ਡਈ ਆ। ਤੇ 3 ਦਿਨ ਹੋ ਗਏ ਆ ਇਹਨੂੰ, ਹੁਣ ਮੈਂ ਅੱਜ ਇੱਥੇ ਲੈ ਕੇ ਆਇਆ, ਉਹਨੇ ਇੱਕ ਵਾਰੀ ਵੀ ਫੋਨ ਨਹੀਂ ਮਗਰ ਲਾਇਆ।
ਤੇ ਅੱਜ ਅਸੀਂ ਹੁਣ ਘਰੇ ਆਏ ਆ। ਘਰੇ ਆਣ ਕੇ ਇੱਥੋਂ ਗੁਆਂਢੀਆਂ ਤੋਂ ਨੰਬਰ ਲਿਆ, ਕਿਉਂਕਿ ਉਦੋਂ ਮੇਰਾ ਫੋਨ ਖਰਾਬ ਹੋ ਗਿਆ, ਗਵਾਚ ਗਿਆ ਤੇ ਲੱਭਾ ਨਹੀਂ, ਨੰਬਰ ਨਹੀਂ ਮਿਲਿਆ ਮੈਨੂੰ। ਤੇ ਮੈਂ ਗੁਆਂਢੀਆਂ ਤੋਂ ਲੈ ਕੇ ਫੋਨ ਲਾਇਆ, ਮੈਂ ਕਿਹਾ ਵੀਰੇ ਮੈਂ ਤੇਰੇ ਘਰੇ ਆਇਆ ਵਾਂ। ਤੇ ਘਰੇ ਆ ਕਹਿੰਦਾ ਮੈਂ ਵੀ 3 ਘੰਟੇ ਨਹੀਂ ਆਉਣਾ, ਮੈਂ ਕੰਮ ਤੇ ਗਿਆ। ਮੈਂ ਕਿਹਾ ਬਾਈ ਜੀ 6-7 ਵਜੇ ਤੇ ਕੰਮ ਖਤਮ ਹੋ ਜਾਂਦਾ, ਤੂੰ ਆ ਜਾ। ਨਹੀਂ, ਮੇਰਾ ਕੰਮ ਲੇਟ ਖਤਮ ਹੁੰਦਾ। ਮੈਂ ਵੀਰੇ ਤੂੰ ਅੱਧਾ ਘੰਟਾ ਪਹਿਲਾਂ ਇੱਥੇ ਹਾਂ। ਚਲੋ ਮੈਂ ਇਹ ਗੱਲ ਕਹਿਤੀ ਹਨਾ ਵੀ ਚਲੋ ਮੈਨੂੰ ਕਿਸੇ ਨੇ ਦੱਸਿਆ, ਮੈਂ ਕਹਿਤਾ। ਮੈਨੂੰ ਉਹ ਬੰਦਾ ਦੱਸ, ਮੈਂ ਕਿਹਾ ਵੀਰ ਉਹ ਤੇ ਗੱਲ ਕੋਈ ਤੁੱਕ ਨਹੀਂ ਰੱਖਦੀ, ਤੂੰ ਆ ਜਾ ਇੱਥੇ, ਤੇਰੀ ਮਾਂ ਆਈ ਆ, ਤੈਨੂੰ ਲੈ ਕੇ ਆਏ, ਤੂੰ ਉਹ ਗੱਲ ਤੇ ਆ ਵੀ ਤੇਰੀ ਮਾਂ ਆਈ ਆ ਤੇ ਤੂੰ ਆਉਣਾ ਕਿ ਨਹੀਂ ਆਉਣਾ। ਬਈ ਹੁਣ ਫੋਨ ਹੀ ਨਹੀਂ ਚੁੱਕਣ ਡਿਆ ਸਾਡਾ।
ਮਣੀ ਸਾਡੇ ਪੂਰੇ ਏਰੀਏ ਦਾ ਬੈਸਟ ਫੋਨ ਵਾਲਾ ਦੂਜਾ ਵਾ, ਮਤਲਬ ਪੂਰਾ
ਕੀ ਕਰੇ ਨਾ ਬੰਦਾ ਹੁਣ ਮਾਂ ਪਿਓ ਨੂੰ ਸਾਂਭਣਾ ਤੇ
ਵੇਖ ਲਓ ਬਾਈ ਜੀ, ਵਿਚਾਰੀ ਦੀ ਲੱਤ ਇੱਕ ਹੈਗੀ ਨਹੀਂ ਆ।
ਵੀ ਆਂਦਾ।
ਇਹਨੂੰ ਪੁੱਛ ਲਓ, ਜਦੋਂ ਮੈਂ ਆਸ਼ਰਮ ਚ ਆਉਣਾ ਵਾਂ, ਮੈਂ ਸਵੇਰੇ 10-11 ਵਜੇ ਆਵਾਂ, ਮੈਂ ਇਹਨਾਂ ਨੂੰ ਜੱਫੀ ਪਾ ਕੇ ਜਿੰਨਾ ਚਿਰ ਮਿਲਦਾ ਨਹੀਂ ਮੇਰੇ ਨਾਲ, ਉਹਨਾਂ ਚਿਰ ਮੈਂ ਆਸ਼ਰਮ ਦੇ ਗਾਂਹ ਨਹੀਂ ਜਾਂਦਾ।
ਪਾਣੀ ਜ਼ਿਆਦਾ ਪੈ ਗਿਆ, ਪਾਣੀ ਚਾਹੁੰਦਾ ਜ਼ਿਆਦਾ। ਮੈਂ ਬੇੜੀ ਤੋਂ ਛਾਲ ਮਾਰੀ ਪਾਣੀ 'ਚ, ਉਦੋਂ ਪਾਣੀ।
ਇਸ ਕਿਸਮ ਦੇ ਸੌਦੇ ਆ ਨਾ। ਹੁਣ ਤਿੰਨ ਮੁੰਡੇ, ਤਿੰਨ ਭਰਾ ਹੀ ਆ ਨਾ।
ਤਿੰਨ ਭਰਾ ਜੀ।
ਆਹੋ, ਤੇ ਤਿੰਨਾਂ ਤੋਂ ਕੋਈ ਵੀ ਨਹੀਂ ਸਾਂਭਦਾ ਦੱਸ।
ਮੈਨੂੰ ਤੇ ਮਾਤਾ ਜੀ ਇਹ ਹੈਰਾਨੀ ਆਉਂਦੀ ਆ ਵੀ ਡਿਊਟੀ ਕਰਦਾ ਵਾ ਉਹ ਦੂਜੇ ਦੀ ਰੋਲ ਲਾਉਂਦਾ ਵਾ ਮੁੰਡਾ ਢੱਡਾ ਵਾਲਾ ਸਤਨਾਮ ਸੌ। ਰੋਲ ਲਾਉਣ ਵਾਲੇ ਨੂੰ ਆਪਾਂ ਬਾਬਾ ਜੀ ਕਹਿੰਦੇ ਆ, ਠੀਕ ਹੈ ਜੀ।
ਆਹ ਜਿਹੜੇ ਮੁੰਡੇ ਖੁੰਡੇ ਬਾਬਾ ਜੀ ਆਂਦੇ ਆ, ਇਹ ਬਾਬਾ ਜੀ
ਗੁਰਦੁਆਰੇ ਸਾਹਿਬ ਸੇਵਾ ਕਰਦਾ, ਇੱਥੇ ਹੁਣ ਮੌਜੂਦਾ ਵੀ ਸੇਵਾ ਕਰਦਾ, ਉੱਥੇ ਪੱਕੀ ਡਿਊਟੀ ਉਹਨਾਂ ਦੀ?
ਪੱਕੀ ਡਿਊਟੀ ਨਹੀਂ, ਉਦਾਂ ਹੀ ਸੇਵਾ ਹੀ ਕਰਦਾ ਬਸ।
ਮੈਂ ਤਾਂ ਨਾ ਇਹੋ ਜਿਹੇ ਤੋਂ ਸੇਵਾ ਬਣਾ ਕਰਾਵੋ।
ਸੇਵਾ ਸਵਾਹ ਵਾ ਸੇਵਾ।
ਪਰ ਇਹ ਆ ਵੀ ਚਲੋ।
ਗੁਰਬਾਣੀ ਚ ਹੁੰਦਾ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸਵਾਮੀ ਪਰਮੇਸ਼ਰਾ। ਤੀਜੇ ਨੰਬਰ ਤੇ ਰੱਬ ਨੂੰ ਕਹਿੰਦੇ ਆ, ਦੂਜੇ ਤੇ ਪਿਓ ਨੂੰ, ਤੇ ਪਹਿਲੇ ਨੰਬਰ ਤੇ ਮਾਂ ਆਉਂਦੀ ਆ। ਠੀਕ ਹੈ ਜੀ। ਇਹੋ ਜਿਹੇ ਨੂੰ ਮੈਂ ਤਾਂ ਨਾ ਜਿੰਨੇ ਮਾਂ ਆਪਦੀ ਆਸ਼ਰਮਾਂ ਚ ਕੱਢੀ, ਇਹੋ ਜਿਹੇ ਨੂੰ ਗੁਰੂ ਗ੍ਰੰਥ ਸਾਹਿਬ ਦੀ ਤਾਬੇ 'ਚ ਨਾ ਬਹਿਣ ਦਿੱਤਾ ਜਾਵੇ। ਕੀ ਕਿਸੇ ਨੂੰ ਕੀ ਸੇਧ ਦਊਗਾ, ਕੀ ਪਾਠ ਪੜ੍ਹ ਕੇ ਸੁਣਾਊਗਾ?
ਤੇ ਨਾ ਹੀ ਨੰਬਰ ਉਹ ਮੁੰਡੇ ਦਾ ਬੋਲ ਦਿਓ।
ਚੱਲ ਜੀ, ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ ਹਾਂਜੀ। ਉਹ ਕੀ ਸੀ ਮੁੰਡੇ ਦਾ ਨੰਬਰ ਕੀ ਸੀਗਾ?
ਮਾਰਤਾ ਨਾ ਤੂੰ ਮੈਨੂੰ।
ਮੈਂ ਕਾਹਦਾ ਮਾਰਿਆ?
ਬਹਿ ਜਾ,
ਮੈਂ
ਬਹਿ ਜਾ, ਬਹਿ ਜਾ।
ਤੇ ਤੇਰੇ ਕੋਲ ਮਿਲ ਕੇ ਵੀ ਆਉਂਦਾ ਰਿਹਾ ਮੈਂ, ਮੇਰੇ ਤੇ ਮੇਰਾ।
ਮੈਂ ਪੁੱਤ ਤੈਨੂੰ ਆਖਿਆ ਨਹੀਂ ਗਿਆ, ਮੈਂ ਤੈਨੂੰ ਆਖਿਆ ਗਿਆ ਨਹੀਂ ਤੂੰ ਮੈਨੂੰ।
ਨਾ ਨਾ, ਕੋਈ ਨਹੀਂ, ਕੋਈ ਨਹੀਂ, ਬਹਿ ਜਾ।
ਇਹ ਕੌਣ?
ਚੜ੍ਹਦੀ ਕਲਾ ਜੀ। ਇਹ ਤੇ ਆਪਣੇ ਦੂਜੇ ਇੱਧਰ ਹੈੱਡ ਗ੍ਰੰਥੀ ਇਹਦੀ ਬਾਬਾ ਜੀ ਨੇ
ਅੱਛਾ ਅੱਛਾ, ਗੁਰਦੁਆਰਾ ਹੈੱਡ ਗ੍ਰੰਥੀ, ਠੀਕ ਠੀਕ ਠੀਕ
ਇਹਦੇ ਨਾਲ ਹੀ ਕਰਦਾ ਪਾਠ, ਇਹਦੇ ਪਾਠ ਨਾਲ ਹੀ ਕਰਦਾ।
ਇਹਨਾਂ ਨੂੰ ਪਤਾ ਬਾਬੇ
ਠੀਕ ਹੈ ਜੀ।
ਕੀ ਉਹਨੂੰ
ਲੜੀ ਕੀ ਹਾਲ ਆ? ਕਿੱਥੇ ਜੇ?
ਆ ਜਾ 2 ਮਿੰਟ, ਕੋਈ ਨਹੀਂ, ਬਾਅਦ ਚ।
ਉਹ ਨਾ ਆਇਓ, ਪਰ ਭਾਈ ਸਾਹਿਬ ਆਏ ਆਪਣੀ ਮਾਤਾ ਨੂੰ ਲੈ ਕੇ। ਆ ਜਾਓ, ਆ ਜਾਓ।
ਕਦੀ ਬਾਈ ਜੀ ਆ ਤੁਹਾਡੇ ਨਾਲ ਸੇਵਾ ਕਰਦਾ ਵੀਰੋ, ਕਦੀ ਤੁਸੀਂ ਵੀ ਨਹੀਂ ਉਹਨਾਂ ਨੂੰ ਕਦੀ ਕਿਹਾ ਕਿ ਬਈ ਆਪਾਂ ਮਾਂ ਨੂੰ ਲੈ ਕੇ ਆਈਏ, ਜਾਂ ਕਦੀ ਯਾਰ 100 ਗੱਲਬਾਤ ਹੋ ਜਾਂਦੀ ਹੈ ਯਾਰਾਂ ਬੇਲੀਆਂ 'ਚ, ਯਾਰਾਂ ਦੋਸਤਾਂ 'ਚ।
ਆਪ ਤਾਂ ਗਿਆ ਸੀ, ਮੈਂ ਤਾਂ ਗਿਆ ਸੀ ਵੀ ਲੈ ਆਈਏ।
ਹਾਂਜੀ।
ਉਹ ਕਹਿੰਦਾ ਦੂਜੇ ਨੂੰ ਤਰਨ ਦੇ ਨਾਲ ਫਰੀ ਆ, ਕਹਿੰਦਾ ਮੈਂ ਤਾਂ ਕਰਾਂ ਦੂਜੇ ਦੇ ਨਾਲ ਤਾਂ ਆਈ ਆ।
ਲੈ
ਇਦਾਂ ਵੀ ਗੱਲ ਕਹਿੰਦਾ ਵੀ ਦੂਜੇ ਵੀ ਨਾਲ ਤਰਨ ਤਾਈ ਆ, ਮੈਂ ਕੱਲਾ ਕਹਿੰਦਾ ਆਵਾਂ। ਇਹ ਵੀ ਤੇ ਗੱਲ ਹੈਗੀ।
ਬਾਬਾ ਕੀ ਜਾਂਦਾ ਵਾ?
ਆਉਣ ਲੱਗਾ ਤਾਂ ਆਉਣ ਲੱਗਾ, ਆਉਣ ਲੱਗਾ।
ਆਉਣ ਡਿਆ ਕਹਿੰਦਾ ਬਾਬੇ ਸਿਕੰਦਰ ਨੂੰ।
ਸਾਰੀ ਗਲੀ 'ਚ ਕੈਮਰੇ ਲੱਗੇ, ਕੋਈ ਦੱਸੇ ਵੀ ਕਿਹੜਾ ਗਿਆ ਹੁਣੇ ਕੰਮ ਤੇ।
ਬਿਲਕੁਲ ਨੀ ਕਿਸੇ ਨੇ ਨੀ ਘੱਲਿਆ।
ਸਾਰੀ ਗਲੀ 'ਚ ਕੈਮਰੇ ਲੱਗੇ, ਕੋਈ ਦੱਸੇ ਵੀ ਕਿਹੜਾ ਗਿਆ ਹੁਣੇ ਕੰਮ ਤੇ।
ਬਿਲਕੁਲ ਨੀ ਕਿਸੇ ਨੇ ਨੀ ਘੱਲਿਆ, ਨਾ ਕੋਈ ਗਿਆ ਤੇਰੇ ਮਗਰ।
ਸਵੇਰ ਦਾ ਭੁੱਖਾ ਤੇ ਆਇਆ ਮਾਤਾ, ਉਹ ਵਾਂਢੇ ਗਈ ਤੇ ਸਵੇਰ ਦਾ ਭੁੱਖਾ ਤੇ ਕੰਮ ਤੇ ਜਾ ਤੇ ਫੇਰ ਭੈਣ ਚੋਦ ਜਾਮ ਲਾਤਾ
ਪਤਾ ਹੁੰਦਾ ਮੈਂ ਰੋਟੀ ਪਕਾ ਕੇ ਲੈ ਆਉਂਦੀ ਉੱਥੋਂ।
ਚੱਲ ਕੋਈ ਨਹੀਂ।
ਆ ਕੋਈ ਨਹੀਂ, ਕੋਈ ਨਹੀਂ, ਉਹ ਕੋਈ
ਕੋਈ ਨਹੀਂ, ਕੋਈ ਨਹੀਂ, ਮਾਂ ਮਾਂ ਦੀ ਕੋਈ ਗੱਲ ਨਹੀਂ।
ਬਹਿ ਜਾ, ਬਹਿ ਜਾ।
ਕੋਈ ਨਹੀਂ,
ਕੋਈ ਨਹੀਂ, ਕੋਈ ਨਹੀਂ।
ਵਾਧੂ ਪੱਕਣ ਦੀ।
ਤੇ ਪੱਕਣ ਤੇ ਡੀਆਂ ਤੇ ਮਤਲਬ ਇਦਾਂ ਥੋੜੀ ਗੱਲ ਹੁੰਦੀ ਹੈ।
ਆ ਕੋਈ ਨਹੀਂ।
ਹਾਂ।
ਚਲੋ ਛੱਡੋ ਗੱਲਾਂ ਤੁਸੀਂ ਮਾਤਾ, ਵੇਖੋ ਗੱਲ ਸੁਣੋ ਤੁਸੀਂ।
ਨਹੀਂ, ਆਪਾਂ ਸੱਚ ਦੀ ਗੱਲ ਕਰਦੇ
ਆਏ ਅੱਜ ਗਾਂ ਮੰਜਾ ਕੱਢ ਲੈਣਾ ਤੇ
ਉਹ ਕੱਢਿਆ ਕੋਈ ਉਹ ਚਾਬੀ ਕੁੜੀਆਂ ਤੇ ਇੱਥੇ ਵਿਆਹ ਹੋ ਗਈ ਗਈਆਂ ਮੁੰਡੇ।
ਨਹੀਂ, ਉਹ ਸਾਰੇ ਜਣੇ ਵਿਆਹ ਗਏ।
ਕੋਈ ਨਹੀਂ, ਕੋਈ ਨਹੀਂ।
ਮੈਨੂੰ ਨਗਰ ਕੀਰਤਨ ਕਰਨਾ ਕਹਿੰਦੇ ਮੈਂ ਤੇਰੀ ਮਾਤਾ ਆਈ ਹੈ ਤੇ ਮੈਂ ਸਗੋਂ ਵੇਂਹਦਾ ਰਿਹਾ, ਮੈਂ ਕਿਹਾ ਵੀ ਕਿਹੜੀ ਟਰਾਲੀ 'ਚ ਬੈਠੀ ਹੈ ਤੇ ਕੁੜੀਆਂ ਨੂੰ ਵੀ ਪੁੱਛਿਆ, ਕੁੜੀਆਂ ਕਹਿੰਦੇ ਨਹੀਂ ਆਇਆ ਸਹੀ ਆ ਗਈ।
ਅਸੀਂ ਤਾਂ ਅਸੀਂ ਤਾਂ ਸਾਰੇ ਦੇ ਮਗਰ ਬੈਠੇ
ਹਾਂ, ਸਿੱਧਾ ਕਰਾਵਾ ਸ਼ਾਮ।
ਜਾਓ ਜੱਟ ਭਾਈ।
ਅੱਛਾ, ਸਾਰੇ ਮੈਂ ਤਾਂ ਮਗਰ ਬੈਠੀ ਸੀ।
ਆ ਜਾ ਚਾਚੀ ਇੱਧਰ ਆ ਜਾ।
ਬਹਿ ਜਾਓ, ਇੱਧਰ ਆ ਜਾਓ।
ਬਹਿ ਜਾਓ।
ਅਨਮੋਲ, ਓਏ ਅਨਮੋਲ, ਇੱਧਰ ਮੈਂ ਨਹਾ ਲਿਆ ਨਾ, ਆਵਾਜ਼ ਮਾਰੀ ਮੈਂ ਕਿਹਾ ਆ ਗਿਆ ਪਾਪਾ, ਆ ਗਿਆ।
ਜਾ ਲਿਆਈ ਅੱਛਾ ਬੋਲ।
ਬਾਬਾ ਇੱਥੇ ਅੰਦਰ ਲਾ, ਇੱਥੇ ਆ ਜਾ, ਫੜ ਲਾ।
ਚੰਗਾ ਪਤਾ ਮੇਰੇ ਆਏ ਮਨਾ ਮਨਾ।
ਤੇ ਪਤਾ ਕੀ ਆ, ਆਪਾਂ ਸਿਆਣੇ ਬਣੇ ਆ, ਸਿਆਣੇ ਬਣੇ ਜਾਣੇ ਤੇ ਹੈ ਨਹੀਂ ਹੁਣ। ਮਾਤਾ ਤੁਹਾਡੀ
ਨਹੀਂ, ਮਾਤਾ ਦੀ ਸਜੇ ਨੇ ਘਰ ਹੋਵੇ ਇਹਨਾਂ ਦਾ।
ਹੁਣ ਇਹ ਧੱਕੇ ਖਾਣ ਦੀ ਕਿਉਂ, ਕਾਹਦੇ ਵਾਸਤੇ? ਤੈਨੂੰ ਤੁਸੀਂ ਭਰਾ ਜੇ।
ਹਾਂਜੀ।
ਜੇ ਤੁਸੀਂ ਮਹੀਨਾ ਮਹੀਨਾ ਸਾਂਭੋ ਤਾਂ ਕਿੱਡੀ ਵੱਡੀ ਗੱਲ ਆ।
ਨਹੀਂ, ਮਹੀਨੇ ਦੀ ਗੱਲ ਨਹੀਂ, ਮੈਂ ਦੂਜਿਆਂ ਦੀ ਆਸ ਨਹੀਂ ਰੱਖਦਾ।
ਚਲੋ ਠੀਕ ਆ।
ਹਾਂਜੀ, ਮੈਂ ਆਪਣੀ ਗੱਲ ਕਰਦਾ ਵੀ ਮੈਂ
ਉਹ ਕਹਿੰਦੇ ਰੋਟੀ ਪਾਣੀ ਮੈਂ ਆਪ ਹੀ ਪਕਾ ਸਕਦੀ, ਤੁਹਾਡਾ ਹੀ ਪਕਾ ਸਕਦੀ।
ਨਹੀਂ, ਇਹ ਗੱਲ ਲੈ ਦੱਸ।
ਕਹਿੰਦੀ ਆ।
ਸਾਨੂੰ ਕਹਿੰਦੇ ਉਹ ਤਾਂ ਕਹਿਣ ਦੀ ਗੱਲ ਉਹ ਤਾਂ
ਸਾਨੂੰ ਕਾਹਦੇ ਵਾਸਤੇ ਵਿਆਹ ਜੇ ਇਹਨੇ।
ਮੈਂ ਗੱਲ ਕਰਦਾ ਵਾਂ।
ਹਾਂਜੀ।
ਉਹਦੇ ਤੋਂ ਕੰਮ ਵੀ ਕਰ ਸਕਦੀ, ਸਾਰਾ ਕੁਝ ਕਰ ਸਕਦੀ ਆ।
ਹੁਣ ਬਾਹਰੋਂ ਅੰਕਲ ਜੀ ਮੈਂ ਇਹਦਾ ਕਰਕੇ ਕੈਂਸਲ ਮਾਰ ਕੇ ਆਇਆ, ਇਹਦਾ ਕਰਕੇ ਬਾਪੂ ਮਰਨ ਤੋਂ ਬਾਅਦ ਮੈਂ ਕਿਹਾ ਮੇਰੀ ਮਾਂ ਦਾ ਮੈਨੂੰ ਪਤਾ ਕੀ ਹਿਸਾਬ ਕਿਤਾਬ ਆ।
ਪਰ ਉਹਦੇ ਖਾਣੀਆਂ ਦੋ ਰੋਟੀਆਂ ਵਿਚਾਰੀ।
ਤੇ ਉਹ ਚਲੋ ਵੱਖਰੀ ਗੱਲ ਹੈ ਜੋ ਕਰਮਾਂ ਦਾ ਹਿਸਾਬ ਕਿਤਾਬ। ਮੈਂ ਤਾਂ ਕਹਿੰਦਾ ਚਲੋ ਜੀ ਸਦਕੇ। ਹਾਂਜੀ ਬਾਬਾ ਜੀ ਖਾਲਸਾ।
ਸਰਪੰਚ ਸਾਹਿਬ, ਮੈਂ ਗੱਲ ਕਰ ਸਕਦਾ ਤੁਹਾਡੀ?
ਕਰੋ ਕਰੋ ਜੀ।
ਹਾਂ ਵੀਰੇ, ਮੈਂ ਤੈਨੂੰ ਫੋਨ ਲਾਇਆ ਸੀਗਾ 20 ਜੁਲਾਈ ਨੂੰ। ਇੱਧਰ ਹੋ, ਇੱਥੇ ਹੋ ਮੇਰਾ ਵੀ, ਇੱਥੇ ਸਾਹਮਣੇ ਹੋ। ਠੀਕ ਹੈ ਜੀ। 20 ਜੁਲਾਈ ਨੂੰ ਫੋਨ ਲਾਇਆ ਸੀ ਮੈਂ ਤੈਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਮੈਂ ਤੈਨੂੰ ਕੀ ਕਿਹਾ ਸੀ, ਯਾਦ ਆ ਕੁਝ?
ਹਾਂਜੀ ਹਾਂਜੀ।
ਕੀ ਕਿਹਾ ਸੀ ਭਲਾ?
ਹਾਂਜੀ।
ਕੀ ਕਿਹਾ ਸੀਗਾ?
ਤੁਸੀਂ ਇਹੋ ਕਿਹਾ ਵੀ ਮਤਲਬ ਵੀ ਤੁਸੀਂ ਆਪਣੀ ਮਾਤਾ ਨੂੰ ਕਿਉਂ ਨਹੀਂ ਸਾਂਭਦੇ।
ਮੈਂ ਕੀ ਕਿਹਾ ਸੀ ਵੀ ਆਣ ਕੇ ਤੇ ਲੈ ਜਾਓ।
ਬਾਬਾ ਜੀ, ਮੈਂ ਤੁਹਾਡੀ ਗੱਲ ਟੋਕਦਾ। ਉਹ ਕਹਿੰਦੇ ਵੀ ਉਹਨੂੰ ਭੇਜਤਾ ਵਾ ਉੱਥੇ ਤਰਨ ਤਾਰਨ, ਉੱਥੇ ਹਰੀਕੇ ਪੱਤਣ।
ਹਰੀ ਕੇ ਪੱਤਨ।
ਅਤੇ ਅਸੀਂ ਕਿਹਾ ਵੀ ਕੀ ਹਿਸਾਬ, ਅਸੀਂ ਵੀ ਜਾ ਕੇ ਲੈ ਸਕਦੇ ਜਾਂ ਮਿਲ ਆ ਸਕਦੇ? ਕਹਿੰਦੇ ਨਹੀਂ, ਤੁਹਾਨੂੰ ਨਹੀਂ ਜਾਣ ਦੀ ਲੋੜ, ਅਸੀਂ ਆਪੇ ਮਿਲਾ ਦਾਂਗੇ, ਆਪੇ ਲੈ ਆਵਾਂਗੇ ਅਤੇ ਜੋ ਗੱਡੀ ਦਾ ਖਰਚਾ ਉਹ ਤੁਸੀਂ ਦੇ ਦਿਓ।
ਅੱਛਾ। ਮੈਂ ਬਈ ਜੀ ਜਦੋਂ ਤੈਨੂੰ ਫੋਨ ਕੀਤਾ ਸੀਗਾ ਕਿ ਤੁਹਾਡੀ ਮਾਂ ਮੇਰੇ ਕੋਲ ਆ, ਆਸ਼ਰਮ ਦੇ ਵਿੱਚ ਆ, ਮੈਂ ਅਨਾਥ ਆਸ਼ਰਮ ਦਾ ਜਿਹੜਾ ਮੇਨ ਵੀਰ ਉਹ ਬੋਲਦਾ ਵਾਂ, ਤੁਸੀਂ ਉੱਥੋਂ ਆਣ ਕੇ ਲੈ ਜਾਓ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤੇ ਦੂਜੀਆਂ ਗੱਲਾਂ ਦੋ ਰਹਿ ਰਹਿ ਨਹੀਂ ਗਈਆਂ। ਤੁਸੀਂ ਕੀ ਕਿਹਾ ਸੀ ਮੈਨੂੰ? ਤੁਸੀਂ ਇਹ ਕਿਹਾ ਸੀਗਾ ਕਿ ਵੀਰੇ ਮੇਰੇ ਕੋਲ ਟਾਈਮ ਨਹੀਂ ਹੈਗਾ ਤੇ ਮੈਂ ਆ ਨਹੀਂ ਸਕਦਾ। ਜੇ ਨਹੀਂ ਕਿਹਾ ਤਾਂ ਮੈਂ ਵੀਡੀਓ ਦਿਖਾ ਸਕਦਾ ਤੁਹਾਨੂੰ ਉਹੀ।
ਨਹੀਂ, ਮੈਨੂੰ ਪਤਾ ਵਾ, ਮੈਂ ਕਿਹਾ, ਮੈਂ ਬੋਲਦਾ ਉਹ ਗੱਲ।
ਠੀਕ ਹੈ ਜੀ। ਇਹ ਗੱਲ ਨੂੰ 6 ਬਈ ਜੀ ਮੇਰੀ ਗੱਲ ਸੁਣਿਓ, ਆਪਾਂ ਸਰਦਾਰ ਵੀਰ ਹਾਂ, ਠੀਕ ਹੈ ਜੀ, ਗੁਰੂ ਘਰ ਦੇ ਆਪਾਂ ਵਜ਼ੀਰ ਹਾਂ, ਆਪਾਂ ਕੋਈ ਐਵੇਂ ਕਿਵੇਂ ਦੇ ਤਾਂ ਹੈਗੇ ਨਹੀਂ, ਸ਼ਰਾਬੀ ਨਹੀਂ ਹੈਗੇ ਜਾਂ ਆਪਾਂ ਕੋਈ ਸਮੈਕੀ ਨਹੀਂ ਹੈਗੇ ਵੀ ਮਾੜੀ ਸੰਗਤ ਵਾਲੇ ਨਹੀਂ ਹੈਗੇ ਵੀ ਜਿਹੜੇ ਆਪਾਂ ਨੂੰ ਮਾਂ ਦੀ ਕਦਰ ਦਾ ਨਹੀਂ ਪਤਾ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ। ਹੁਣ ਤੁਸੀਂ ਗੁਰੂ ਘਰ ਦੇ ਵਜ਼ੀਰ ਜੇ, ਤੁਸੀਂ ਬੱਚਿਆਂ ਨੂੰ ਸੇਧ ਦੇਣੀ ਆ, ਲੋਕਾਂ ਨੂੰ ਸੇਧ ਦੇਣੀ ਆ ਕਿ ਮਾਂ ਦੀ ਪੂਜਾ ਕਰੋ। ਗੁਰਬਾਣੀ ਚ ਆਉਂਦਾ ਨਾ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ, ਆਉਂਦਾ ਨਾ?
ਹਾਂਜੀ।
ਫਿਰ ਆਪਾਂ ਗੁਰਬਾਣੀ ਨੂੰ ਸਿਰਫ ਰੱਟਦੇ ਹੀ ਆ ਵੀ ਇੱਕ ਬਿਜ਼ਨਸ ਹੀ ਬਣਾਇਆ ਵਾ ਫਿਰ।
ਬਾਬਾ ਜੀ, ਮੈਂ ਪਤਾ ਗੱਲ ਕੀ, ਇੱਕ ਮਿੰਟ, ਮੈਂ ਤੁਹਾਡੀ ਗੱਲ ਫੇਰ ਟੋਕਦਾ। ਪਤਾ ਗੱਲ ਕੀ, ਸੁਣੀ ਸੁਣਾਈ ਗੱਲ ਜਿਹੜੀ ਉਹ ਹੋਰ ਚੀਜ਼ ਹੋ ਜਾਂਦੀ, ਜਿਹੜੀ ਅੱਖੀਂ ਵੇਖੀ ਚੀਜ਼ ਹੋਰ ਚੀਜ਼ ਹੋ ਜਾਂਦੀ।
ਹਾਂਜੀ ਦੱਸੋ। ਹਾਂਜੀ
ਫੋਨ 'ਤੇ ਕਈ ਡਾਊਟ ਹੋ ਜਾਂਦਾ ਬੰਦੇ ਨੂੰ।
ਬਈ ਜੀ ਬਾਅਦ ਚ ਵੀਡੀਓ ਵੀ ਆਈ ਸੀ ਮੇਰੀ, ਮੈਂ ਵੀਡੀਓ ਵੀ ਪਾਈ, ਮੈਂ ਤੁਹਾਨੂੰ ਵੀਡੀਓ ਕਾਲ ਵੀ ਕੀਤੀ ਸੀਗੀ।
ਹਾਂਜੀ। ਅਤੇ ਨਹੀਂ,
ਠੀਕ ਹੈ ਜੀ। ਮੈਂ ਤੁਹਾਨੂੰ ਕਿਹਾ ਕਿ ਮਾਤਾ ਮੇਰੇ ਕੋਲ ਆਸ਼ਰਮ ਦੇ ਵਿੱਚ ਵਾ, ਅਸੀਂ ਅਨਾਥ ਆਸ਼ਰਮ ਤੋਂ
ਵੀਡੀਓ ਤਾਂ ਮੈਂ ਨਹੀਂ ਵੇਖੀ। ਹਾਂਜੀ।
ਚਲ ਬਾਬਾ, ਤੂੰ ਪਿਛਲੀ ਗੱਲ ਛੱਡੀ, ਹੁਣ
ਬੋਲਦੇ ਹਾਂ।
ਹਾਂਜੀ।
ਹਾਂਜੀ ਠੀਕ ਹੈ ਜੀ।
ਹੁਣ ਦੀ ਗੱਲ ਦੱਸ ਤੂੰ, ਹੁਣ ਆਪਾਂ ਤੇਰੇ ਮਨ 'ਚ ਕੀ ਗੱਲ ਆ?
ਆ ਤੂੰ ਹੁਣ ਕੋਈ ਨਹੀਂ, ਅਸੀਂ ਜੀ ਸਕਦੇ ਸੇਵਾ ਕਰਨੀ ਮਾਤਾ, ਚਲੋ।
ਹਾਂ
ਠੀਕ ਆ।
ਹਾਂਜੀ।
ਬਈ ਜੀ, ਕੱਲ ਨੂੰ ਇਹ ਨਾ ਹੋਵੇ ਕਿ ਮਾਂ ਅਸੀਂ ਛੱਡ ਜਾਈਏ, ਠੀਕ ਆ, ਮਾਂ ਨਾਲ ਫੇਰ ਉਹ ਵਿਤਕਰਾ ਹੋਵੇ, ਕਿਉਂਕਿ ਯਾਰ ਇਹਨੇ ਦੋ ਟਾਈਮ ਦੀ ਰੋਟੀ ਖਾਣੀ ਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ। ਦੂਜੀ ਗੱਲ ਆਹ ਮੇਰਾ ਭਰਾ ਇੱਕ ਉੱਧਰ ਹੈ, ਅਸੀਂ ਤਿੰਨੇ ਭਰਾ ਵਾਂ।
ਹਾਂਜੀ
ਸਾਡੇ ਵੱਲ ਜੇ ਤੇ ਮਰਜ਼ੀ ਕਰ ਆਵੇ ਜਾਵੇ ਜੀ ਸਦਕੇ।
ਹਾਂਜੀ। ਹੂੰ
ਤੀਜਾ ਬੰਦਾ ਇੱਥੇ ਦੁਪਹਿਰੇ ਅਸੀਂ ਹੁਣ ਸਾਰੀ ਦਿਹਾੜੀ ਕੰਮ ਤੇ ਰਹਿੰਦੇ, ਨਾਲ ਦੀ ਵੀ ਸਕੂਲੇ ਚੱਲ ਜਾਂਦੀ, ਮੈਂ ਵੀ ਕੰਮ ਤੇ ਚੱਲ ਜਾਂਦਾ, ਨਿਆਣੇ ਸਕੂਲੇ ਚੱਲ ਜਾਂਦੇ।
ਹੂੰ
ਸਾਡਾ ਇੱਥੇ ਸਮਾਨ ਪਿਆ, ਕੋਈ ਸਿਲੰਡਰ ਚੁੱਕ ਕੇ ਲੈ ਜਾਏ, ਕੋਈ ਕੋਲ ਲੈ ਜਾਏ।
ਤੇ ਬਾਈ ਜੀ ਉਹ ਤੇ ਗੱਲ ਆ, ਫਿਰ 6 ਮਹੀਨੇ ਆਪਾਂ ਕੀ ਉਡੀਕਦੇ ਰਹੇ ਫਿਰ? ਕਾਹਤੋਂ ਨਹੀਂ ਆਏ ਆਪਾਂ?
ਹਾਂਜੀ।
ਕਾਹਤੋਂ ਨਹੀਂ ਆਏ? ਤੁਹਾਡਾ ਨੰਬਰ ਮੇਰੇ ਕੋਲ ਸੀ, ਤੁਸੀਂ ਸਰਪੰਚ ਸਾਹਿਬ ਨੂੰ ਮਿਲਦੇ, ਮੈਂਬਰ ਪੰਚਾਇਤ ਦਾ ਘਰ ਤੁਹਾਡੇ ਲਾਗੇ ਆ, ਤੁਹਾਨੂੰ ਮੈਂਬਰ ਪੰਚਾਇਤ ਨੇ ਵੀ ਕਿਹਾ ਕਿ ਤੁਸੀਂ ਆਣ ਕੇ ਆਪਾਂ ਲੈ ਕੇ ਜਾਈਏ, ਲੈ ਕੇ ਆਈਏ।
ਮਿਲਿਆ ਅਸੀਂ ਬੜੇ ਨੂੰ, ਸਾਰੇ ਬੰਦੇ ਨੂੰ ਮਿਲਿਆ, ਕੋਈ ਵੀ ਨਹੀਂ ਨਾਲ ਜਾਣ ਨੂੰ ਤਿਆਰ ਹੈਗਾ।
ਬਾਬੇ ਨਹੀਂ ਜਾਣ ਨੂੰ ਤਿਆਰ ਹੈਗਾ, ਤੁਹਾਡੀ ਮਾਂ ਵਾ, ਕਿਸੇ ਦੀ ਕੀ ਮਜਾਲ ਆ ਕਿ ਮੇਰੀ ਮਾਂ ਨੂੰ ਇੱਕ ਦਿਨ ਵੀ ਘਰੇ ਆਪਦੇ ਰੱਖੇ, ਜੇ ਮੇਰੇ 'ਚ ਕਰਤੂਤ ਹੋਵੇ ਤਾਂ।
ਫਿਰ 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 ਮੈਂ ਇੱਕ ਦੋ ਬੰਦੇ ਹੋਰ ਗੱਲ ਕੀਤੀ, ਉਹ ਕਹਿੰਦੇ ਜੀ ਉਹਨਾਂ ਦੇ ਹਰਿਆਣੇ 'ਚ ਭੇਜਤਾ ਜੀ, ਆਹ ਗੱਲ ਆ ਕੋਈ ਕਰਨ ਵਾਲੀ।
ਹੱਦ ਹੋ ਗਈ ਬਾਈ ਜੀ, ਤੁਹਾਨੂੰ ਜਦੋਂ ਤੁਸੀਂ ਮੈਨੂੰ ਬੈਕ ਕਾਲ ਕੀਤੀ, ਤੁਹਾਡੇ ਤੋਂ ਮੇਰਾ ਨੰਬਰ ਸੀ, ਤੁਸੀਂ ਮੈਨੂੰ ਪੁੱਛਿਆ ਬਈ ਉਹ ਮੇਰੀ ਮਾਂ ਕਿੱਥੇ ਆ?
ਚਲੋ ਬਾਬਾ ਜੋ ਮੰਨਦੇ ਹੋਣੇ, ਚਲੋ ਪਿਛਲੇ ਜੋ ਹੋ ਗਿਆ ਠੀਕ ਆ।
ਬਾਈ ਜੀ ਮੈਂ ਮੰਨਦਾ ਸਰਪੰਚ ਸਾਹਿਬ ਜੀ, ਤੁਸੀਂ ਮੇਰੇ ਪਿਓਾਂ ਸਮਾਨ ਜੇ, ਪੰਚਾਇਤ ਬੈਠੀ ਆ, ਮੇਰੇ ਤੋਂ ਵੱਡੇ ਸਾਰੇ ਬੈਠੇ ਆ, ਬਾਈ ਜੀ ਗੁੱਸਾ ਲੱਗਦਾ ਵਾ।
ਹੈਲੋ। ਹਾਂਜੀ
ਮੇਰੇ ਕੋਲ 6 ਮਹੀਨੇ ਰਹੀ ਮਾਂ ਮੇਰੀ, ਰੋਂਦੀ ਰਹੀ ਆ ਮੇਰੇ ਕੋਲ ਵਿਚਾਰੀ। ਆਸ਼ਰਮਾਂ 'ਚ ਜੀ ਨਹੀਂ ਲੱਗਦਾ ਕਿਸੇ ਦਾ ਵੀ।
ਵਿਚਾਰੀ ਇੰਨਾ ਰੋਈ, ਇੰਨਾ ਭੜਕੀ, ਤੂੰ ਕਹਿੰਦਾ ਕਿ ਮੈਂ ਮਾਂ ਨੂੰ ਸਾਂਭ ਲੂੰਗਾ ਇਹਦਾ।
ਰਾਤ ਵੀ ਕਿਤੇ ਰਿਹਾ ਜਾਂਦਾ।
ਤੇ ਤੂੰ ਇੱਕ ਦਿਨ ਵੀ ਫੋਨ ਕੀਤਾ ਮਾਂ ਆਪਣੀ ਨੂੰ? ਇੱਕ ਵਾਰੀ ਵੀ ਹਾਲ ਪੁੱਛਿਆ ਕਿ ਮਾਂ ਤੂੰ ਹੈਗੀ ਆ ਜਾਂ ਮਰ ਗਈ ਆ?
ਬਾਬਾ ਜੀ ਮਿਲਣ ਗਏ ਤੇ ਨਹੀਂ ਮਿਲਾਇਆ ਤੇ ਫਿਰ
ਕਿੰਨੇ ਨਹੀਂ ਮਿਲਣ ਲੱਗਿਆ? ਮੈਂ ਤੈਨੂੰ ਫੋਨ ਕੀਤਾ, ਤੂੰ ਕਿੱਥੇ ਆਇਆ ਯਾਰ?
ਤੇ ਫੋਨ ਬਾਬਾ ਜੀ ਮੇਰੀ ਗੱਲ ਸੁਣ, ਦਿਹਾੜੀਦਾਰ ਬੰਦੇ ਕਿੱਥੇ ਇੰਨਾ 2000 ਰੁਪਈਆ ਕਿਰਾਇਆ ਕੱਢ ਕੇ ਜਾਇਆ ਜਾਂਦਾ ਸਾਡੇ ਨਾਲ।
ਯਾਰ ਗੱਲ ਫੇਰ ਉਹ ਮੁੱਕ ਗਈ ਨਾ, ਦਿਹਾੜੀਦਾਰ ਤੂੰ ਬੰਦਾ ਵਾ, ਤੂੰ ਮਾਂ ਪਿੱਛੇ ਤੂੰ ਇੰਨਾ ਵੀ ਨਹੀਂ ਕਰ ਸਕਦਾ ਆਪਣੀ ਪਿੱਛੇ।
ਤੇ ਬੀਬੀ ਮਾਤਾ ਦੀ ਗੱਲ ਨਾ ਉਹ ਨਹੀਂ
ਦਿਹਾੜੀਦਾਰ ਬੰਦਾ, ਮਾਂ ਨੇ ਵੀ ਕਿਤੇ ਦਿਹਾੜੀਆਂ ਕਰਕੇ ਪਾਲਿਆ, ਮਾਂ ਕਿਹੜਾ ਪਿੱਛੋਂ ਸ਼ਾਹੂਕਾਰ ਸੀਗੀ? ਮਾਂ ਨੇ ਵੀ ਦਿਹਾੜੀਆਂ ਕਰਕੇ ਪਾਲਿਆ, ਮਾਂ ਨੇ ਦਿਹਾੜੀਆਂ ਕਰਕੇ ਤਿੰਨ ਜਾਣੇ ਪਾਲੇ ਆ, ਤੁਹਾਡੇ ਤਿੰਨਾਂ ਜਾਣਿਆਂ ਤੋਂ ਇੱਕ ਜਾਣੀ ਨਹੀਂ ਪਾਲੀ ਜਾ ਰਹੀ।
ਪਰ ਮਾਤਾ ਮੇਰੀ ਗੱਲ ਸੁਣ, ਜਿੱਦਣ ਮਾਤਾ ਗਈ ਇਹਨੂੰ ਪੁੱਛ ਕਿਹੜੀ ਹਾਲਾਤ 'ਚ ਗਈ ਸੀ।
ਯਾਰ ਉਹਨੂੰ ਲਾਹਨਤ ਯਾਰ, ਛੱਡ ਪਰਾਂ ਉਸ ਚੀਜ਼ ਨੂੰ, ਹਨਾ?
ਨਾ ਅਸੀਂ ਤਾਂ ਬਗਾਨੇ ਥਾਂ 'ਚ ਬੈਠਾ, ਅਗਲੇ ਅੱਜ ਆਣ ਕੇ ਕੱਢ ਦੇਣਗੇ ਤੇ ਅਸੀਂ ਕਿੱਦਾਂ, ਅਸੀਂ ਤੇ ਇਹਨੂੰ ਵੀ ਕਿੱਦਾਂ ਲਈ ਫਿਰਾਂਗੇ।
ਠੀਕ ਹੈ ਲੈ ਧੀਆਂ ਆਪਦੀਆਂ ਨੂੰ ਤੇ ਪਾ ਰਿਹਾ ਵਾਂ, ਆਪਦੀ ਵਾਈਫ ਨੂੰ ਵੀ ਤੇ ਪਾ ਰਿਹਾ ਵਾਂ, ਮਾਂ ਨੂੰ, ਮਾਂ ਵਾਸਤੇ ਤੈਨੂੰ ਬਗਾਨੀ ਥਾਂ ਨਹੀਂ ਕੱਢਣਾ ਸੀ।
ਉਹ ਬਾਬਾ ਜੀ ਮੇਰੀ ਗੱਲ ਸੁਣ, ਬਗਾਨੇ ਥਾਂ 'ਚ ਬੈਠਾ, ਅਗਲੇ ਰੋਜ਼ ਫੋਨ ਕਰਦੇ ਰਹਿੰਦੇ ਵੀ ਆਪਣਾ ਸਮਾਨ ਚੁੱਕੋ, ਸਮਾਨ ਚੁੱਕੋ।
ਯਾਰ ਮਾਂ ਤੇਰੀ ਮਾਂ ਜੇ ਘਰੇ ਆਉਂਦੀ ਆ ਤੇ ਫੇਰ ਹੀ ਲੋਕਾਂ ਨੇ ਕਹਿਣਾ ਵੀ ਥਾਂ ਸਮਾਨ ਚੁੱਕੋ, ਵੀ ਜਿਹਦਾ ਦਿਮਾਗੀ ਹਾਲਾਤ ਸਹੀ ਹੈ ਇਹਦੇ।
ਕਹਿੰਦੇ ਬਾਬਾ ਜੀ ਹੁੰਦਿਆਂ ਵੀ ਕਹਿੰਦੇ ਰਹੇ ਆ, ਪਹਿਲਾਂ ਵੀ ਕਹਿੰਦੇ ਰਹੇ ਆ।
ਚਲੋ ਗੱਲ ਸੁਣ, ਜਿੱਥੇ ਉਹ ਬੇਬੇ
ਤੂੰ ਯਾਰ ਮੈਨੂੰ ਲਿਖ ਕੇ ਦੇ ਦੇ ਕਿ ਮੇਰੀ ਇਹ ਮਾਂ ਨਹੀਂ, ਮੈਂ ਆਪੇ ਸਾਂਭ ਲੂੰਗਾ।
ਨਹੀਂ ਬਾਬਾ ਜੀ, ਅਸੀਂ ਕਿੱਦਾਂ ਲਿਖ ਕੇ ਦੇ ਦਈਏ?
ਤੇ ਫਿਰ ਲਿਖਣ ਤੋਂ ਤਾਂ ਦੀ ਗੱਲ ਹੀ ਹੋ ਗਈ ਆ।
ਅਸੀਂ ਤਾਂ ਪਹਿਲਾਂ ਵੀ ਕਹਿੰਦੇ ਰਹੇ ਵੀ ਸਾਡੀ ਮਾਂ ਵਾ।
ਓ ਯਾਰ ਮੈਂ ਤਾਂ ਨਾ ਪਤਾ ਨਹੀਂ ਤੁਸੀਂ ਗ੍ਰੰਥੀ ਸਿੰਘ ਦੀ ਸੇਵਾ ਕੌਣ ਦਿੰਦਾ ਤੁਹਾਨੂੰ ਯਾਰ।
ਪਰ
ਮੈਂ ਤੇ ਪਿੰਡ ਵਾਲਿਆਂ ਨੂੰ ਇਹ ਬੇਨਤੀ ਕਰਦਾ, ਜੇ ਤੇ ਤੈਨੂੰ ਤੂੰ ਮਾਂ ਨੂੰ ਸਾਂਭ ਲੇਗਾ, ਗਲਤੀ ਮੰਨੇਗਾ, ਠੀਕ ਆ।
ਕੌਣ ਗ੍ਰੰਥੀ ਇੱਥੇ ਗੁਰਦੁਆਰੇ ਵੜਨ ਨਹੀਂ ਦਿੰਦੇ ਤੂੰ, ਗ੍ਰੰਥੀ ਕਿੱਥੇ ਗੁਰਦੁਆਰੇ ਤੇ ਵੜਨ ਨਹੀਂ ਦਿੰਦੇ ਇੱਥੇ ਸਾਨੂੰ,
ਮੈਂ ਤੇ ਨਹੀਂ ਪਿੰਡ ਵਾਲਿਆਂ ਨੂੰ ਬੇਨਤੀ ਕਰਨੀ ਹੈ ਕਿ ਇਹਨੂੰ ਤੇ ਨਹੀਂ ਵੜਨ ਦੇਣਾ ਚਾਹੀਦਾ। ਮੈਂ ਤਾਂ ਇਹਨਾਂ ਤੇ ਰੋਲ ਤੇ ਨਹੀਂ ਜਾਣ ਦੇਣਾ ਚਾਹੀਦਾ।
ਤੇ ਅੱਗੇ ਕਿਹੜਾ ਜਾਣ ਦਿੰਦੇ ਆ।
ਚੱਲ ਲੱਡੀ
ਚਲੋ। ਨਹੀਂ ਯਾਰ ਕਦੇ
ਯਾਰ ਸਰਪੰਚ ਸਾਹਿਬ ਬੈਠੇ ਆ, ਮੈਨੂੰ ਪਤਾ ਕਿ ਬਈ ਤੇ ਇੰਨਾ ਮੈਨੂੰ ਜ਼ਿਆਦਾ ਗੁੱਸਾ ਹੀ ਨਾ ਵੀ ਰਹਿ ਰੱਬ ਦਾ ਨਾਂ।
ਚੱਲ
ਕੀ ਕੀ ਮਾੜਾ ਕੀਤਾ ਅਸੀਂ ਕਿਸੇ ਦਾ?
ਤੇ ਚੰਗਾ ਵੀ ਕੀ ਕੀਤਾ ਯਾਰ ਫਿਰ? ਮਾਂ ਤੇ ਤਾਂ ਆਸ਼ਰਮਾਂ 'ਚ ਧੱਕੇ ਖਾਂਦੀ, ਕਾਹਦੀ ਇਹ ਸਰਦਾਰੀਆਂ ਆਪਣੀਆਂ?
ਤੇ ਮਾਂ ਅਸੀਂ ਨਹੀਂ ਕੱਢਿਆ ਕਿਸੇ ਨੂੰ,
ਤੇ ਕੱਢਿਆ ਤੋਂ ਵੱਧ ਹੀ ਹੋ ਗਿਆ।
ਅਸੀਂ ਨਹੀਂ ਕੱਢਿਆ ਕਿਸੇ ਨੂੰ।
ਮਾਂ ਤੇਰੀ ਮੰਨ ਕੇ ਚੱਲ ਅੱਜ ਤੇਰੀ ਹੁਣ ਵਾਈਫ ਪੇਕੇ ਗਈ ਹੈ, ਤੇਰੇ ਬੱਚੇ ਪੇਕੇ ਤੇਰੇ ਵਾਂਢੇ ਗਏ ਆ,
ਚਲੋ ਭਾਜੀ ਇੱਕ ਮਿੰਟ, ਚਲੋ ਮਾਤਾ ਵਾ ਆਪਣੀ ਦੋ ਮਾਤਾ ਨੂੰ ਕਿਹਾ ਕੋਈ ਗੱਲ ਨਹੀਂ, ਮੈਂ ਜੋ ਹੋ ਗਿਆ ਗੱਲ ਖਤਮ ਹੋਈ ਆ, ਕੋਈ ਗੱਲ ਨਹੀਂ, ਮੈਂ
ਉਹਦੇ ਮਾਫੀ ਮੰਗੋ ਤੇ ਤਾਂ ਮੇਰੀ ਮਾਂ ਵਾ ਕਿ ਮਾਂ ਮੈਨੂੰ ਮਾਫ ਕਰ।
ਆ ਪਿਛਲੀ ਗੱਲਾਂ
ਰੱਖੂੰਗਾ, ਗੱਲ ਖਤਮ।
ਹਾਂ
ਉਹ ਕਹਿੰਦੇ ਪਿਛਲੀ ਗੱਲਾਂ ਦਾ ਕੋਈ ਫਾਇਦਾ ਨਹੀਂ ਗਾ।
ਮੈਨੂੰ ਪਤਾ ਨਾ ਜੋ ਮੈਂ ਤੇ ਪੱਤਰ ਭਰ
ਉਹ
ਮੈਨੂੰ ਪਤਾ।
ਕੇ ਹਨਾ,
ਪੁੱਤਰ ਤਿੰਨਾਂ ਤੇ ਬੰਦ ਸਾਲ
ਹਾਂ,
ਮੈਂ ਘਰ ਘਰ ਜਾਂਦਾ,
ਤੇਰੇ ਤਾਂ ਇਕੱਲੇ ਇਹਨੂੰ ਨਾ ਗੱਲਾਂ ਨੂੰ ਕਹੀ ਜੋ ਤੂੰ
ਬਈ ਜੀ ਮੈਂ ਮੰਨਦਾ ਵਾਂ, ਦੂਜਿਆਂ ਵੀਰਾਂ ਦੀ ਵੀ ਮੈਂ ਗੱਲ ਕਰਦਾ।
ਮੈਂ ਘਰ ਘਰ ਜਾਂਦਾ, ਮੈਨੂੰ ਪੁੱਛ ਕੇ ਵੀਡੀਓ ਵਿਖਾਉਂਦੇ ਜਿਹੜੀ ਮੇਰੇ ਸਿਰ ਤੇ
ਚੱਲ ਉਹ
ਨਾ
ਕੋਈ ਚੜ੍ਹਦੀ ਹੈ ਨਾ।
ਦੂਜਾ ਦੁਬਈ ਆ, ਮੇਰੀ ਫੋਨ ਤੇ ਇਹਦੇ ਨਾਲ ਗੱਲ ਹੋਈ, ਅਗਲੇ ਨੇ ਕਹਿਣਾ ਬਈ ਤੁਸੀਂ ਕਿਹੜਾ ਮੈਨੂੰ ਫੋਨ ਕੀਤਾ, ਮੈਨੂੰ ਨੰਬਰ ਹੀ ਇਹਦਾ ਮਾਂ ਕਿਤੇ ਮਿਲਿਆ ਸੀਗਾ।
ਕਰਨਾ ਬੰਦਾ
ਨੰਬਰ ਬਾਬਾ ਜੀ ਅਸੀਂ ਆਪ ਦੇ ਗਏ ਹਾਂ ਉੱਥੇ,
ਤੁਸੀਂ ਨੰਬਰ ਦੇ ਕੇ ਨਹੀਂ ਗਏ, ਮੈਂ ਆਪ ਨੰਬਰ ਲੈ ਆਇਆ ਉੱਥੇ, ਉੱਥੇ ਹਰੀ ਕੇ ਪੱਤਨ ਤੋਂ ਮੈਂ ਆਇਆ, ਮੈਂ ਆਪ ਨੰਬਰ ਲਿਆ।
ਤੁਹਾਡੀ ਆਪ ਨੰਬਰ ਦੇ ਗਏ। ਨਹੀਂ ਨਹੀਂ,
ਚੱਲ ਯਾਰ ਤੂੰ ਦੇ ਕੇ ਆਇਆ, ਫਿਰ ਕਿਹੜਾ ਤੂੰ ਗੱਲ ਕਰ ਲਈ ਕਿਤੇ। ਮੈਂ ਖੁਦ ਤੈਨੂੰ ਫੋਨ ਲਾਇਆ, ਤੂੰ ਤਾਦ ਨਹੀਂ ਮਾਂ ਨਾਲ ਗੱਲ ਕੀਤੀ।
ਗੱਲ ਜਦੋਂ ਅਗਲਿਆਂ ਨੇ ਕਹਿ ਤਾ ਵੀ ਹਰਿਆਣੇ 'ਚ ਭੇਜਤਾ ਤਾਂ ਫਿਰ ਸਿੱਧੀ।
ਹਰਿਆਣੇ 'ਚ ਕਿੰਨੇ ਕਿਹਾ? ਮੈਂ ਤੈਨੂੰ ਫੋਨ ਲਾ ਕੇ ਕਿਹਾ ਮਾਂ ਮੇਰੇ ਕੋਲ ਆ।
ਉਹ ਬਾਬਾ ਜੀ ਹੁਣ ਬਾਬਾ ਪਿਛਲੀ ਗੱਲ ਛੱਡੀ, ਹੁਣ ਹੁਣ ਦੀ ਗੱਲ ਕਰੀਏ।
ਚਲੋ ਛੱਡੋ ਬਾਬਾ ਜੀ, ਹੁਣ ਜਿਹੜੀ ਗੱਲ ਬਸ ਮੁੱਦੇ ਦੀ ਗੱਲ।
ਗੱਲ ਸੁਣ ਮੇਰੇ ਵੀਰ, ਹੁਣ ਇਹ ਮਾਤਾ
ਹਰਿਆਣਾ ਨੀ ਨਾਲੇ ਮਰਾਣਾ
ਗੁਰਾ
ਤੇਰੀ, ਤੂੰ ਇਹਨੂੰ ਸਾਹਮਣੇ ਰੋਟੀ ਪਾਣੀ ਦੇਣਾ
ਛੱਡੋ ਪਰਾਂ ਗੱਲ, ਜਿਹੜੀ ਹੋ ਗਈ ਹੋ ਗਈ ਆ,
ਹਾਂਜੀ ਹਾਂਜੀ।
ਤੇ ਇਹਨੂੰ ਮਾਤਾ ਨੂੰ ਕਹਿ ਦੇ, ਮਾਤਾ ਜੇ ਤੂੰ ਆਪਣਾ ਆਪਾਂ ਕੱਢਣੇ ਦੇਣਾ ਵੱਧ ਘੱਟ ਗੱਲ ਕੋਈ ਇਹੋ ਜਿਹੀ ਸਾਨੂੰ ਪਤਾ ਘਰ ਦੇ ਵਿੱਚ ਹੁੰਦੀ ਆ, ਤੇ ਨਾਲ ਕਰਨੀ ਆ।
ਹੁਣ ਦੀ ਗੱਲ ਕਰੋ ਜਿਹੜੀ ਤੁਸੀਂ।
ਹੋ ਜਾਂਦੀਆਂ ਭਾਈ ਜੀ, ਤੁਸੀਂ ਸਿਆਣੇ ਬੰਦੇ ਦੱਸੋ।
ਜਿਹੜੀ ਗੱਲ ਕਰਨੀ ਆਪਣੇ ਮੁੰਡੇ ਨਾਲ ਕਰਨੀ ਆ।
ਹਾਂ, ਕੋਈ ਨਹੀਂ, ਇਹਨੂੰ ਨਵਾਂ।
ਸਰਪੰਚ ਸਾਹਿਬ ਜੀ, ਮਾਂ ਦੀ ਮੈਂ ਛਾਲੀ ਦਿੰਦਾ, ਮਾਂ ਨੇ ਮੈਨੂੰ ਬੜਾ ਕਿਹਾ ਪੁੱਤ ਕੋਈ ਗੱਲ ਨਹੀਂ, ਉਹ ਆ ਜਾਊਗਾ ਲੈਣ, ਆ ਜਾਊਗਾ ਲੈਣ, ਤੂੰ ਉਹਨੂੰ ਕੁਛ ਨਾ ਕਹੀਂ, ਤੂੰ ਉਹਨਾਂ ਲੜੀ ਨਾ, ਤੂੰ ਉਹਨੂੰ ਕੁਛ ਨਾ ਕਹੀਂ। ਹਾਰ ਕੇ ਮਾਂ 6 ਮਹੀਨਿਆਂ ਬਾਅਦ ਮਾਂ ਜ਼ਿਆਦੀ ਉਧਰ ਗਈ, ਫੇਰ ਜਾ ਕੇ ਰੋਈ ਵਿਚਾਰੀ।
ਬਾਬਾ ਜੀ ਉਹ ਸਾਨੂੰ ਪਤਾ ਵਾ, ਸਾਨੂੰ ਪਤਾ ਜਿਹੜੀ ਗੱਲ ਦਾ ਵਾ, ਸਾਨੂੰ ਸਾਰੀ ਕਹਾਣੀ ਦਾ ਪਤਾ ਵਾ। ਉਹ ਇਹ ਗਈ ਤੇ ਤਾਂ ਔਖੇ ਹੋ ਕੇ ਤੇ ਗਏ ਦੁਖੀ ਹੋ ਗਏ।
ਹਾਂ
ਅੰਕਲ ਪੁੱਛ ਲਓ ਕਿਹੜੀ ਹਾਲਾਤ 'ਚ ਉਦੋਂ ਕਨੌਲੀਆਂ 'ਚ ਛੱਡ ਕੇ ਆਏ।
ਮੈਂ ਤਾਂ ਹੀ ਉਹਨੂੰ ਕਹਿਣਾ ਮਾਤਾ ਹੁਣ ਤੂੰ ਆਪਣੇ ਦਿਨ ਕੱਟਣੇ ਆ ਤੇ ਤੂੰ ਨਿਮਰਤਾ ਨਾਲ ਹੀ
ਮਾਂ ਜੇ ਚੱਲ ਮੈਂ ਵੀ ਸਰਪੰਚ ਸਾਹਿਬ ਦੀ ਵੀ ਮੈਂ ਗੱਲ ਕਰਦਾ, ਚੱਲ ਤੁਹਾਨੂੰ ਪਤਾ ਮੇਰੀ ਮੰਮੀ ਵੀ ਕਿੰਨਾ ਮੇਰੇ ਨਾਲ ਲੜ ਪੈਂਦੀ ਆ,
ਮਾਤਾ ਹੁਣ ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਹੋ
ਪਰ ਉਹ ਮੇਰੇ ਬਿਨਾਂ ਨਹੀਂ ਰਹਿੰਦੀ ਤੇ ਮੈਂ ਉਹਦੇ ਬਿਨਾਂ ਨਹੀਂ ਰਹਿੰਦਾ।
ਜੇ ਛੱਡ ਕੇ ਚੱਲੇ ਆ ਨਾ।
ਜਿੱਥੇ ਤੇਰੇ ਪੁੱਤ ਨੇ ਤੇਰਾ ਕੰਮ ਆਉਣਾ, ਉੱਥੇ ਤੇਰੇ ਪੁੱਤ ਨੇ ਆਉਣਾ, ਅਸੀਂ ਕੰਮ ਨਹੀਂ ਆਉਣਾ ਉੱਥੇ। ਆਸ਼ਰਮ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਦੇ ਪੁੱਤ ਨਹੀਂ ਹੈਗੇ ਤੇ ਜਾਂ ਜਿਨ੍ਹਾਂ ਦੀ ਮਾਵਾਂ ਨਹੀਂ ਹੈਗੀਆਂ, ਜਿਹੜੇ ਦਿਮਾਗੀ ਸਹੀ ਨਹੀਂ ਹੈਗੇ।
ਉਹ ਸਾਰਿਆਂ ਦੇ ਹੈਗੇ, ਸਾਰਿਆਂ ਦੇ ਹੀ ਆ, ਪਰ ਨਹੀਂ ਇਹੋ ਕੋਈ ਹੋਣ ਡਈ ਆ, ਇਹੋ ਕੋਈ ਹੋਣ ਡਿਆ ਵਾ।
ਹਾਂ ਬਾਬੇ, ਉਹ ਗੱਲ ਮੇਰੇ ਤੋਂ 2 ਕਿਲੋਮੀਟਰ ਦੂਰ ਪਿੰਡ ਵਾ ਤੇ ਮੈਂ ਹਫਤਾ ਹੋ ਗਿਆ ਉਹਨਾਂ ਨੂੰ ਰੋਜ਼ ਫੋਨ ਲਾਉਣ ਡਿਆ ਕਿ ਯਾਰ ਤੁਹਾਡੀ ਮਾਂ ਤੁਹਾਡੇ ਨਾਲ ਲੜ ਕੇ ਚੱਲ ਆ ਗਈ, ਜਿੱਦਾਂ ਮਰਜ਼ੀ ਆ ਗਈ, ਆਣ ਕੇ ਲੈ ਜਾਓ ਯਾਰ, ਆਣ ਕੇ ਲੈ ਜਾਓ। ਕਹਿੰਦੇ ਅਸੀਂ ਨਹੀਂ ਰੱਖਣੀ। ਫਿਰ ਜੇ ਮੈਂ ਵੀਡੀਓ ਪਾਈ ਤੇ ਫਿਰ ਚੀਕਾਂ ਮਾਰਨਗੇ।
ਕਰ ਉਹਦਾ ਉੱਥੇ ਖੜਾ।
ਹੁਣ ਬਈ ਜੀ ਮੈਂ 6 ਮਹੀਨੇ ਮੈਨੂੰ ਇਹ ਵੀ ਮੈਂ ਜੇ ਇਹਦੀ ਵੀਡੀਓ ਪਾਤੀ, ਕੱਲ ਨੂੰ ਇਹਨਾਂ ਦੇ ਆਪਸ ਵਿੱਚ ਮਾਂ ਪੁੱਤਾਂ ਦਾ ਉਹ ਜਿਹੜਾ ਮਾੜਾ ਮੋਟਾ ਬਣ ਆਉਣੀ, ਉਹ ਵੀ ਨਹੀਂ ਮੇਰਾ ਕਰਕੇ ਬਣ ਆਉਣੀ, ਹਨਾ।
ਨਹੀਂ
ਤੇ ਬਈ ਜੀ ਮੈਂ ਤੇਰੀ ਚੌਥੇ ਪੰਜਵੇਂ ਦਿਨ ਜਾ ਕੇ ਵੀਡੀਓ ਪਾਈ ਸੀਗੀ, ਜਦੋਂ ਤੂੰ ਆਇਆ ਹੀ ਨਹੀਂ, ਲੈਣ ਨਹੀਂ ਆਇਆ, ਜਦੋਂ ਤੂੰ ਅੱਗੋਂ ਮੈਨੂੰ ਕਹਿ ਕਿ ਮੈਂ ਨਹੀਂ ਲੈਣ ਆਉਣਾ, ਮੇਰੇ ਤੋਂ ਟਾਈਮ ਨਹੀਂ ਹੈਗਾ। ਬਈ ਜੀ ਆਪਾਂ ਮਾਵਾਂ ਜਿਹੜੀਆਂ ਹੁੰਦੀਆਂ ਵਾ, ਉਹ ਆਪਾਂ ਨੂੰ ਪਤਾ ਨਹੀਂ ਕਿੱਦਾਂ ਅਰਦਾਸਾਂ ਕਰ ਕਰਕੇ ਲੈਂਦੀਆਂ ਵਾ। ਹੁਣ ਤੇਰੀਆਂ ਵੀ ਦੋ ਧੀਆਂ ਵਾ ਨਾ, ਮੇਰੀਆਂ ਵੀ ਧੀਆਂ ਵਾ ਦੋ, ਹਨਾ। ਰੱਬ ਉਹਨਾਂ ਨੂੰ ਤੰਦਰੁਸਤੀ ਦੇਵੇ, ਲੰਮੀ ਉਮਰ ਦੇਵੇ। ਪਰ ਜੇਕਰ ਜਦੋਂ ਆਪਣੀ ਸਕੂਲੋਂ ਬੱਚੀ 1 ਮਿੰਟ ਵੀ ਲੇਟ ਹੋ ਜੇ ਨਾ, ਤੇ ਆਪਣੇ ਭਾ ਦੀ ਬਣ ਜਾਂਦੀ ਆ ਵੀ ਕਿਉਂ ਨਹੀਂ ਆਈ। ਵੈਨ ਵਾਲਾ ਨੂੰ ਫੋਨ ਲਾਈਦੇ ਆ, ਸਕੂਲੇ ਫੋਨ ਲਾਈਦੇ ਆ ਵੀ ਬੱਚੇ ਸਾਡੇ ਕਿਉਂ ਨਹੀਂ ਆਏ, ਟਾਈਮ ਵੱਧ ਹੋ ਗਿਆ, 10 ਮਿੰਟ ਵੱਧ ਹੋ ਗਏ, 15 ਮਿੰਟ ਵੱਧ ਹੋ ਗਿਆ। ਬਈ ਜੀ ਆਪਣੀ ਮਾਂ ਨੂੰ ਤੇ 6 ਮਹੀਨੇ ਹੋ ਗਏ, 2 ਸਾਲ ਤੋਂ ਆਸ਼ਰਮਾਂ 'ਚ ਆ ਤੁਹਾਡੀ ਮਾਂ, ਤੇ 6 ਮਹੀਨੇ ਤੋਂ ਮੇਰੇ ਕੋਲ ਆ।
ਬਾਬਾ ਜੀ ਪਤਾ
ਮੇਰਾ ਫਰਜ਼ ਨਹੀਂ ਬਣਦਾ, ਮੇਰੇ ਪਿਓ ਸਾਨ ਸਰਪੰਚ ਸਾਹਿਬ ਬੈਠੇ, ਸਾਰੀ ਪੰਚਾਇਤ ਬੈਠੀ ਹੈ, ਮੇਰਾ ਜੀ ਨਹੀਂ ਕਰਦਾ ਕਿ ਮੈਂ ਇਹਨਾਂ ਦੇ ਅੱਗੇ ਉੱਚੀ ਆਵਾਜ਼ 'ਚ ਬੋਲਾਂ, ਪਰ ਬਈ ਜੀ ਰਿਹਾ ਵੀ ਨਹੀਂ ਜਾ ਰਿਹਾ, ਫਿਰ ਇੰਨਾ ਗੁੱਸਾ ਆ ਰਿਹਾ।
ਜੋ ਇਹ ਅੱਗੇ ਆ ਹੁਣ ਆਂਦੇ ਆ ਜੀ ਲਵਾਓ ਲੱਤ।
ਉਹਦੀ ਇੱਕ ਲੱਤ ਨਹੀਂ ਹੈਗੀ ਵਿਚਾਰੀ ਦਾ, ਉਹਦਾ ਇਹੋ ਕਸੂਰ ਆ ਯਾਰ।
ਇਹ ਲੱਗ ਜਾਣੀ
ਲੱਤ ਲਵਾਈ ਸੀ ਮਾਤਾ, ਕਿੱਥੇ ਆ ਲੱਤ?
ਤੇ ਸਾਡੇ ਕੋਲ ਲੈਣਾ ਪੈਣਾ ਫਿਰ।
ਨਹੀਂ ਜਿਹੜੀ ਲਵਾਈ ਉਹ ਕਿੱਥੇ?
ਇਹਦੇ ਕੋਲ
ਹੋਰ ਬੁਢਾਪਾ ਹੋਣੀ ਹੈ ਨਾ, ਆਹ ਲੱਗ ਜਾਣੀ ਹੈ।
ਨਹੀਂ ਪੈਨਸ਼ਨ ਨਹੀਂ, ਲੱਤ ਲਵਾਈ ਸੀ ਮਾਤਾ ਦੀ।
ਪਲੱਸ ਪੈਨਸ਼ਨ ਦੀ ਗੱਲ ਕਰਨੀ।
ਨਹੀਂ, ਮੈਂ ਪੈਨਸ਼ਨ ਦੀ ਗੱਲ ਕਰ
ਪੈਨਸ਼ਨ ਦੀ, ਪੈਨਸ਼ਨ ਦੀ।
ਪੈਨਸ਼ਨ ਮਾਤਾ ਅੱਗੇ ਕਿਤੇ ਪੈਨਸ਼ਨ ਨਾਲ ਗੁਜ਼ਾਰੇ ਹੋਣ ਹਾਂ, ਜੇ ਗਾਲ ਮੰਦਾ ਕਰਨਾ ਤਾਂ
ਬਈ ਜੀ ਹੁਣ
ਮੈਂ ਤੁਹਾਨੂੰ ਇਹੋ ਗੱਲ ਤਾਂ ਮੈਂ ਪਹਿਲਾਂ ਕਹੀ ਉਹਨੂੰ।
ਬੇਸ਼ੱਕ ਮੇਰੇ ਵੱਲੋਂ ਹੁਣੇ ਮੈਨੂੰ ਇੱਧਰੋਂ ਕੱਢ ਦੇ, ਮੈਂ ਚੱਲ ਜਾਂਦਾ। ਜੇ ਗਾਲ ਮੰਦਾ ਕਰਨਾ ਤੇ ਮੈਂ ਆਪਣਾ ਸਮਾਨ ਚੁੱਕ ਲੈਣਾ, ਸਵੇਰੇ ਚੱਲ ਜੂੰਗਾ ਇੱਥੋਂ।
ਤੇ ਜੇ ਤੂੰ ਮੈਨੂੰ ਵੇਖ, ਮੇਰੀ ਗੱਲ ਸੁਣ, ਜੇ ਮੈਂ ਬਾਥਰੂਮ ਕਰਨ ਜਾਂਦੀ ਆ ਨਾ ਤੇ ਗਾੜੀਆਂ ਲੱਤਾਂ ਚੌੜੀਆਂ ਕਰ ਲੈ, ਤਾਂ ਕਿਹਨੂੰ ਦੱਸਾਂ ਮੈਂ, ਕਿਹਨੂੰ ਹੁਣ ਦੱਸ?
ਇਸ ਤਰ੍ਹਾਂ ਇਹੋ ਜਿਹੀਆਂ ਗੱਲਾਂ ਨਾ ਕਰਿਓ।
ਹੁਣ ਦੱਸ।
ਮਾਤਾ ਜੋ ਤੂੰ ਕਹੀ ਜਾਂਦੀ ਤੂੰ ਸਮਾਨ ਚੁੱਕ ਤੇ ਮੈਂ ਕਿੱਥੇ ਸਮਾਨ ਚੁੱਕ ਕੇ ਜਾਵਾਂ?
ਮੈਂ ਆਖਿਆ ਨਹੀਂ ਸਮਾਨ ਚੁੱਕਣ ਨੂੰ, ਮੈਂ ਨਹੀਂ ਮੈਂ
ਹੈਂ, ਕਿਉਂ ਨਹੀਂ ਕਿਹਾ ਮਾਤਾ?
ਯਾਰ ਮਾਂ ਦੀਆਂ ਤੇ ਗਾਲਾਂ ਮਹਿਸੂਸ ਹੀ ਨਹੀਂ ਹੁੰਦੀਆਂ ਬੰਦੇ ਨੂੰ,
ਚੱਲ ਛੱਡੋ ਜਿਹੜੀਆਂ
ਨਹੀਂ ਪਰ ਸਮਾਨ ਬੰਦਾ ਤੇ ਸਮਾਨ
ਸਿੱਧੀ ਗੱਲ ਆ, ਮਾਵਾਂ ਦੀਆਂ ਗਾਲਾਂ ਬੰਦੇ ਨੂੰ ਮਹਿਸੂਸ ਨਹੀਂ ਹੁੰਦੀਆਂ। ਮੇਰੀ ਮਾਂ ਰੋਜ਼ ਮੇਰੇ ਨਾਲ ਲੜਦੀ ਆ ਯਾਰ।
ਉਹ ਬਾਬਾ ਜੀ ਮੈਂ ਉਹੀ ਗੱਲ ਪਹਿਲਾਂ ਕਹੀ ਉਹਨੂੰ ਮਾਤਾ ਨੂੰ, ਮੈਂ ਕਿਹਾ ਵੀ ਆਪਾਂ ਦਿਨ ਕੱਟਣੇ ਆ ਤੇ
ਹਾਂ
ਆਪਾਂ ਟਾਈਮ ਪਾਸ ਕਰਨਾ, ਫੁਲਕੇ ਦੋ ਹੀ ਖਾਣੇ
ਕਿ ਟਾਈਮ ਪਾਸ ਕਰਨਾ ਆਪਾਂ।
ਹਾਂ ਮਾਤਾ ਜੀ ਸਹੀ ਗੱਲ ਆ।
ਛਕੋ, ਬਸ ਕੋਈ ਗੱਲ ਨਹੀਂ।
ਜੇਕਰ ਮੈਂ ਅਗਲੀ ਵਾਰ ਜਦੋਂ ਰੱਬ ਨਾ ਕਰੇ ਪਹਿਲਾਂ ਤਾਂ ਇਹੋ ਜਿਹੀ ਕੋਈ ਗੱਲ ਹੋਵੇ ਨਾ, ਜੇਕਰ ਕੋਈ ਗੱਲ ਹੋਈ ਤੇ ਮੈਂ ਤੈਨੂੰ ਲੈ ਜਾਣਾ ਤੇ ਫਿਰ ਮੈਂ ਮਤਲਬ ਕਿ ਜੀਂਦੇ ਜੀ ਤੈਨੂੰ ਪੁੱਤਰਾ ਮੂੰਹ ਨਹੀਂ ਵਿਖਾਉਣਾ।
ਚੰਗਾ ਲੈ ਜੀ।
ਕਿਉਂਕਿ ਆਪਾਂ ਇਕੱਲਾ ਬੱਚਿਆਂ ਨੂੰ ਨਾ ਕਹੀ ਜਾਈਏ, ਚਲੋ ਕਿਤੇ ਨਾ ਕਿਤੇ ਆਪਾਂ ਵੀ ਥੋੜਾ ਬੋੜਾ ਸਮਝੀਏ ਆਪਾਂ ਵੀ।
ਹੁਣ ਪਤਾ ਕਿ ਬਗਾਨੀਆਂ ਧੀਆਂ ਨਹੀਂ ਗੱਲ ਕਿਸੇ ਦੀ ਸਹਾਰਦੀਆਂ।
ਬੱਚੇ ਨਹੀਂ ਜਰਦੇ ਬਾਬਾ ਜੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ।
ਹਾਂ, ਨਹੀਂ, ਨੌਵਾਂ ਦੀ ਗੱਲ ਕਰਨ ਡਿਆ ਵਾਂ।
ਆਹ ਬੱਚੇ ਕਿਹੜੇ ਸਮਝਦੇ ਆ?
ਉਹ ਮੈਂ ਯਾਰ ਪਹਿਲਾਂ ਹੀ ਦੱਸਦੀ ਆ ਵੀ ਜ਼ਿਆਦਾ ਵੀ ਆਪਾਂ ਕੀ ਦੱਸੀ ਉਹਨੇ, ਉਹਨੂੰ ਸਮਝਾਇਆ ਤਾਂ ਹੈਗਾ ਵਾ।
ਹੁਣ ਅਸੀਂ ਤਾਂ ਚਲੋ ਦੋਵੇਂ ਭਰਾ, ਤਿੰਨੇ ਭਰਾ ਜਿੱਦਾਂ ਮਰਜ਼ੀ ਕਰ ਲਾਂਗੇ ਤੇ।
ਮੇਰਾ ਵੀਰ ਭਰਾਵਾ, ਪਤਾ ਗੱਲ ਕੀ ਆ, ਅੱਜ ਕੱਲ ਭਾਵੇਂ ਜਿੱਦਾਂ ਮਰਜ਼ੀ ਨਾ, ਮੇਰੀ ਗੱਲ ਸੁਣ, ਉਹਨਾਂ ਦੀ ਨਿਕਲ ਗਈ, ਲੋਕਾਂ ਨੇ ਤੈਨੂੰ ਹੀ ਗਲਤ ਕਹਿਣਾ, ਭਾਵੇਂ ਤੇਰੀ ਮਾਂ ਗਲਤ ਵਾ,
ਨਾ ਮੈਂ ਤੈਨੂੰ ਕਿਹਾ ਵੀ ਉਹ ਆਪਣੇ ਮੁੰਡੇ ਤੋਂ ਗੱਲ ਦੱਸੀ ਤੇ ਗੱਲ ਉਹਨੂੰ ਪਾਉਣਾ ਨਹੀਂ
ਜਾਂਦੀ ਘਰ ਦੇ ਤੁਸੀਂ
ਭਾਵੇਂ ਤੂੰ ਗਲਤ ਵਾ, ਲੋਕਾਂ ਨੇ ਤੈਨੂੰ ਹੀ ਕਹਿਣਾ ਯਾਰ।
ਥੋੜਾ ਜਿਹਾ।
ਆਪਾਂ ਯਾਰ ਕੱਲ ਨੂੰ ਆਪਾਂ ਧੀਆਂ ਪੁੱਤ ਵਿਆਹੁਣੇ ਵੀ ਆਪਣੇ, ਕੱਲ ਨੂੰ ਆਪਾਂ ਨੂੰ ਕੋਈ ਮਿਹਣਾ ਮਾਰ ਦੇ, ਕੱਲ ਨੂੰ ਕੋਈ ਗੱਲਬਾਤ ਹੋ ਜੇ, ਫੇਰ ਆਪਾਂ ਕਿਹਨੂੰ ਕੀ ਆਖਾਂਗੇ?
ਹੂੰ।
ਉਹ ਅੱਜ ਕੱਲ੍ਹ ਦੇ ਝੱਟ ਹੁਣ ਇਹੋ ਬੰਦੇ ਸਾਰੇ ਬੈਠੇ ਨੇ, ਇਹਨਾਂ
ਹਾਂਜੀ।
ਹਾਂ,
ਨਹੀਂ,
ਵਿੱਚੋਂ ਕਹਿਣਾ ਵਾ
ਸਾਡੇ
ਕੋਈ ਨੀ ਬਾਬਾ ਜੀ,
ਤੁਹਾਡੀ ਮਾਂ ਕਿੱਥੇ ਆ?
ਵੀ ਕਹਿੰਦੇ ਆ ਵੇਖਦੇ
ਮੇਰੇ ਵੱਲੋਂ ਨੀ ਕੋਈ ਸ਼ਿਕਾਇਤ ਆਊਗੀ ਤੁਹਾਨੂੰ ਇੰਨੀ।
ਸਹੀ ਗੱਲ ਆ ਜੀ।
ਮੈਂ ਚਲੋ ਆਪਣੀ ਸੇਵਾ ਜਿੰਨੀ ਕੁ ਮਾਲਕ ਨੇ ਬਖਸ਼ੀ ਉਨੀ ਕਰਾਂਗੇ, ਜਿੰਨੇ ਜੋਗੇ ਹੈਗੇ ਹਾਂ।
ਪਤਾ ਕੀ ਹੁੰਦਾ ਵਾ, ਮੈਂ ਮੰਨਦਾ ਵਾਂ ਅੱਜ ਕੱਲ ਕਲਯੁੱਗ ਆ, ਆਪਾਂ ਆਖਦੀਏ ਵੀ ਅੱਜ ਮੈਂ ਤੇਰੇ ਦੁਆਲੇ ਹੋ ਗਿਆ ਤੇ ਮੇਰੇ ਘਰੇ ਬੜਾ ਸੁੱਖ ਵਾ ਤੇ ਮੇਰੇ ਘਰੇ ਬਹੁਤ ਹਨਾ, ਇਹ ਘਰੋਂ ਘਰੀ ਬਈ ਏਦਾਂ ਵਾ, ਜਿਹਦਾ ਪਰਦੇ ਖੁੱਲ ਗਏ ਉਹਦੇ ਖੁੱਲ ਗਏ, ਜਿਹਦੇ ਢੱਕੇ ਰਹੇ ਉਹਦੇ ਢੱਕੇ ਰਹੇ।
ਘਰੋਂ ਘਰੀ ਗਈ ਆ ਸਾਰਿਆਂ ਚੱਲਦਾ
ਹਾਂ,
ਪਰ ਇਹ ਹੁੰਦਾ ਵਾ ਕਿ ਘਰੇ 100 ਗੱਲਬਾਤ ਹੋ ਜਾਂਦੀ ਆ, ਪਰਿਵਾਰ 'ਚ ਬੱਚਿਆਂ 'ਚ ਹੋ ਜਾਂਦੀ ਆ, ਉਹ ਘਰ ਦੀ ਘਰ ਸੋਲਵ ਕਰ ਲਈ ਆਪਾਂ।
ਗੱਲ ਹੋਰ ਕੋਈ ਨੀ ਬਾਬਾ ਜੀ, ਪਤਾ ਗੱਲ।
ਮੈਨੂੰ ਤੇਰੇ ਤੇ ਬਈ ਜੀ ਹੋਰ ਕੋਈ ਗੁੱਸਾ ਨਹੀਂ, ਮੈਨੂੰ ਇਹ ਨਹੀਂ ਪਤਾ ਕਿ ਮਾਂ ਗਲਤ ਸੀ ਜਾਂ ਤੂੰ ਗਲਤ ਆ। ਮੈਨੂੰ ਤੇਰੇ ਤੇ ਇਹੋ ਗੁੱਸਾ ਸੀਗਾ ਕਿ ਜਦੋਂ ਮੈਂ ਤੈਨੂੰ ਬੇਨਤੀ ਕੀਤੀ ਕਿ ਯਾਰ ਤੇਰੀ ਮਾਂ ਮੇਰੇ ਕੋਲ ਆ, ਤੂੰ ਆਣ ਕੇ ਲੈ ਜਾ ਯਾਰ।
ਆ ਮੈਂ ਤਾਂ ਲੈ ਜਾਂਦੇ ਆ।
ਹਾਂਜੀ।
ਤੂੰ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਦੂਜੀ, ਤੂੰ ਮੈਨੂੰ ਦੱਸਿਆ
ਉਹ ਨਹੀਂ ਇਹਦਾ ਕੋਈ ਉਹ
ਗੱਲ ਬਾਬਾ ਜੀ,
ਹੀ ਨਹੀਂ ਆ।
ਗੱਲ ਤੇ ਵਿਗੜਦੀ ਆ, ਨੌ ਸੱਸ ਦੀ ਬਣਦੀ ਨਹੀਂ,
ਮੈਂ ਨਾ ਦੋਵਾਂ ਤਿੰਨਾਂ ਬੰਦਿਆਂ ਨਾਲ ਗੱਲ ਕੀਤੀ ਸੀ ਤੇ
ਹਾਂਜੀ,
ਲੜ ਪੈਂਦੀਆਂ ਹੈਗੀਆਂ।
ਤਾਂ ਮੈਂ ਗਾਂ
ਹੁਣ ਇਹਦੇ ਵਿਚਾਰੇ
ਪਹਿਲਾਂ ਕਹਿੰਦੇ ਵੀ ਚੱਲ ਜਾਂਗੇ
ਚੰਗਾ ਬਾਈ।
ਇਹਦੇ ਵਿਚਾਰਾ ਉਹ ਕਹਿੰਦਾ ਨਹੀਂ।
ਤੇ ਮੁੜ ਕੇ ਉਹ ਵੀ ਕਹਿੰਦੇ ਵੀ ਅਸੀਂ ਨਹੀਂ ਜਾਣਾ।
ਨਹੀਂ ਚਲੋ ਮੈਂ ਵੀ ਬਸ ਚੱਲਿਆ ਵਾਂ ਮੇਰਾ ਭਰਾ, ਠੀਕ ਆ।
ਆ ਮੈਂ ਕੋਦੇ
ਹੁਣ ਨਾ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਵੇ, ਮਾਵਾਂ ਲੱਭਦੀਆਂ ਨਹੀਂ ਮੇਰੇ ਭਰਾ, ਜਿਨ੍ਹਾਂ ਦੀਆਂ ਨਹੀਂ ਨਾ ਹੈਗੀਆਂ ਮਾਵਾਂ, ਉਹਨਾਂ ਨੂੰ ਪੁੱਛ ਕੇ ਵੇਖ।
ਨਹੀਂ ਨਹੀਂ ਨਹੀਂ,
ਮੇਜਰ ਸਿਆ, ਮੇਜਰ ਕਿੱਥੇ ਆ?
ਕੋਈ ਨੀ। ਤੇ
ਹਾਂਜੀ, ਹਾਂ, ਵੇਖ ਲਓ ਦੂਜਾ ਵੀਰ ਉੱਦਾਂ ਹੀ ਚਲੇ ਗਿਆ।
ਉਹ ਆਂਦਾ ਮੈਂ ਦੂਜੇ ਮਹੀਨੇ ਹੀ ਜਾਣਾ।
ਆਉਣਾ।
ਹਾਂ,
ਇਹ ਚੱਲ ਆਪਾਂ ਦਵਾਈ ਬੂਟੀ ਖਰਚਾ ਵਟਾ ਦੋ ਚਾਰ
ਨਹੀਂ, ਖਰਚੇ ਦੀ ਕੋਈ ਗੱਲ ਨਹੀਂ, ਉਹ ਮੈਂ ਨਹੀਂ ਜਗੀਰ ਖਰਚੇ ਦੀ ਨੀ ਮੈਂ ਕਹਿੰਦਾ ਚਲੋ ਪੜ੍ਹ ਕਰਕੇ ਤੇ ਬੰਦਾ ਲੈਟਰਿਨ ਬਾਥਰੂਮ ਕਰਾ ਦੇ, ਉਹ
ਨਹੀਂ ਸਰਪੰਚ ਸਾਹਿਬ ਵੇਖ ਲਓ, ਮੈਨੂੰ ਚੰਗੀਆਂ ਨਹੀਂ ਲੱਗਦੀਆਂ ਗੱਲਾਂ, ਭਰੀ ਪੰਚਾਇਤ ਚ ਉੱਠ ਕੇ ਚਲੇ ਗਏ ਉਹ ਕਿੰਨੀ ਕੁ ਜ਼ਿੰਮੇਵਾਰੀ ਨਿਭਾਉਣਗੇ ਉਹ?
ਨਹੀਂ, ਉਹਨਾਂ ਨੇ ਨਿਭਾਉਣੀ।
ਬੜਾ ਹੁੰਦਾ ਵਾ। ਕੱਪੜੇ ਕੁੱਪੜੇ ਬੰਦਾ ਧੋ ਦੇ।
ਇਹ ਤਾਈਓ ਕਹਿੰਦਾ ਨਾ ਮੈਂ ਦੂਜਾ ਨਹੀਂ ਸਮਝਦਾ।
ਹਾਂ, ਨਹੀਂ
ਆ ਗਈ ਆ? ਚੱਲ ਕੋਈ ਨੀ, ਉਹਨੂੰ ਕਹਾ ਕੋਈ ਨੀ।
ਖਰਚੇ ਵਰਚੇ ਦੀ ਨੀ ਗੱਲ, ਖਰਚਾ ਤੇ ਚਲੋ ਆਪਣਾ।
ਭਰੀ ਪੰਚਾਇਤ ਚ ਉੱਠ ਕੇ ਚਲੇ ਗਏ ਬਾਈ ਜੀ, ਮੁੰਡਾ ਇਹਦਾ ਸਕਾ ਮੁੰਡਾ ਵਾ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਇਹ ਨੌ ਇਹਨਾਂ ਦੇ।
ਬਹਿਦਾ ਹਨੌ ਜੇ ਵੱਡੀ ਜੀ
ਹਾਂ, ਹੋਰ ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਭੈਣੇ, ਤੁਹਾਡੀ ਇਹ ਮਾਤਾ ਜੀ ਕੀ ਲੱਗਦੇ ਨੇ?
ਇੱਧਰ ਆ।
ਸਾਚੀ ਲੱਗਦੀ ਸੀ।